ਮੁੱਖ ਮੰਤਰੀ Bhagwant Maan ਤੇ ਸਪੀਕਰ ਸੰਧਵਾਂ ਦੇ ਵਿਚਕਾਰ ਵਧੀ ਖਿੱਚੋਤਾਣ ਤੋਂ ਬਾਅਦ ਹੁਣ ਇਸ ਸਭ ਦੇ ਵਿਚਕਾਰ ਐਂਟਰੀ ਜਿਹੜੀ ਹੈ ਉਹ ਸੰਦੀਪ ਪਾਠਕ ਦੀ ਵੀ ਹੋ ਗਈ ਹੈ। ਸੰਦੀਪ ਪਾਠਕ ਕਿਹਦੇ ਨਾਲ ਖੜਦੇ ਨਜ਼ਰ ਆ ਰਹੇ ਨੇ? ਕੀ ਮੁੱਖ ਮੰਤਰੀ Bhagwant Maan ਝੁਕ ਗਏ ਨੇ? ਕੀ ਮੁੱਖ ਮੰਤਰੀ Bhagwant Maan ਕਿਸੇ ਤਰੀਕੇ ਡਰ ਗਏ ਨੇ? ਸੰਦੀਪ ਪਾਠਕ ਕਿੱਧਰ ਨੇ ਔਰ ਸਪੀਕਰ ਸੰਧਵਾਂ ਕਿਵੇਂ ਮਨਾਏ ਜਾ ਰਹੇ ਨੇ? ਇਸ ਤੇ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਬਹੁਤ ਅਹਿਮ ਜਿਹੜੀ ਖਬਰ ਹੈ, ਕਿਉਂਕਿ ਪਿਛਲੇ ਦਿਨੀ ਮੁੱਖ ਮੰਤਰੀ ਲੌਬੀ ਦੇ ਵੱਲੋਂ ਕਿਹਾ ਜਾ ਰਿਹਾ ਕਿ ਸਪੀਕਰ ਸੰਧਵਾਂ ਦਾ ਇੱਕ ਪ੍ਰੈਸ ਨੋਟ ਜਾਰੀ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਸਪੀਕਰ ਸਾਹਿਬ ਗੁੱਸੇ ਹੋ ਗਏ ਸੀ, ਨਾਰਾਜ਼ ਹੋ ਗਏ ਸੀ ਔਰ ਸਿੱਧੇ ਤੌਰ ਤੇ ਇੱਕ ਪੱਤਰ, ਜਿਹਨੂੰ ਕਿ ਚਿੱਠੀ ਬੰਬ ਦੇ ਰੂਪ ਦੇ ਵਿੱਚ ਕਿਹਾ ਜਾ ਰਿਹਾ ਸੀਗਾ, ਉਹ ਲੈਟਰ ਆਇਆ ਤੇ ਜਿਸ ਦੇ ਵਿਚਕਾਰ ਹੁਣ ਐਂਟਰੀ ਜਿਹੜੀ ਸੰਦੀਪ ਪਾਠਕ ਦੀ ਹੋਈ। ਕੀ ਕੁਝ ਕਹਿੰਦੇ ਆ ਸਾਰੇ, ਇਸ ਕਲੇਸ਼ ਦੇ ਉੱਪਰ ਗੱਲਬਾਤ ਅਸੀਂ ਕਰਾਂਗੇ। ਤੇ ਉਧਰ ਮੁੱਖ ਮੰਤਰੀ ਵਰਸਸ ਸ਼ੀਤਲ ਅੰਗੁਰਾਲ ਦੇ ਵਿਚਕਾਰ ਜਿਹੜਾ ਕਲੇਸ਼ ਵਧਿਆ, ਉਹਦੇ ਤੇ ਵੀ ਅੱਜ ਸ਼ੀਤਲ ਅੰਗੁਰਾਲ ਹੋਣਾ ਨੇ ਉਹੀ ਕੰਮ ਕੀਤਾ ਜੋ ਪਹਿਲਾਂ Bhagwant Maan ਦੂਜਿਆਂ ਦੇ ਨਾਲ ਕਰਦੇ ਹੁੰਦੇ ਸੀ। ਹੁਣ ਉਹਨਾਂ ਕੰਮਾਂ ਦੇ ਉੱਤੇ ਉਹਨਾਂ ਸਬੂਤਾਂ ਨੂੰ ਲੈ ਕੇ ਪਹੁੰਚੇ ਸੀ ਅੱਜ ਸ਼ੀਤਲ ਅੰਗੁਰਾਲ ਔਰ ਮੁੱਖ ਮੰਤਰੀ Bhagwant Maan ਉੱਥੇ ਪਹੁੰਚੇ ਨਹੀਂ। ਹਾਲਾਂਕਿ ਉਹਨਾਂ ਦੇ ਵੱਲੋਂ ਸਬੂਤ ਵੀ ਉਜਾਗਰ ਨਹੀਂ ਕੀਤੇ ਗਏ। ਇਹਦਾ ਕੀ ਮਤਲਬ ਕੱਢਿਆ ਜਾਵੇ ਕਿ ਮੁੱਖ ਮੰਤਰੀ ਉੱਥੇ ਪਹੁੰਚੇ ਕਿਉਂ ਨਹੀਂ? ਖੁਦ ਦੂਜਿਆਂ ਨੂੰ ਚੈਲੰਜ ਕਰਦੇ ਹੁੰਦੇ ਸੀ ਜਿਵੇਂ ਕੁਰਸੀਆਂ ਲਾ ਕੇ, ਉਵੇਂ ਹੀ ਅੱਜ ਸ਼ੀਤਲ ਅੰਗੁਰਾਲ ਨੇ ਕੀਤਾ। ਕਿਉਂ ਨਹੀਂ ਪਹੁੰਚੇ ਸਬੂਤ ਲੈਣ? ਕਿ ਹੁਣ ਸਬੂਤ ਨਿਕਲਣਗੇ ਕਿ ਕਸੂਤੇ ਫਸ ਗਏ ਮੁੱਖ ਮੰਤਰੀ Bhagwant Maan ਤੇ ਉਹਨਾਂ ਦਾ ਪਰਿਵਾਰ? ਇਸ ਤੇ ਵੀ ਬਹੁਤ ਅਹਿਮ ਚਰਚਾ ਅਸੀਂ ਕਰਨੀ ਹੈ। ਨਾਲ ਹੀ ਨਾਲ ਚਰਚਾ ਕਰਾਂਗੇ ਕਿ ਅਕਾਲੀ ਦਲ ਦੇ ਕਲੇਸ਼ ਦੇ ਵਿਚਕਾਰ ਵੀ bikram singh majithia ਹੋਰਾਂ ਦੀ ਜਿਹੜੀ ਉਹ ਚੁੱਪੀ ਟੁੱਟੀ ਹੈ, ਕੀ ਕੁਝ ਕਹਿੰਦੇ bikram singh majithia, ਕੀ ਸਟੈਂਡ ਹੈ? ਸਾਰੀਆਂ ਖਬਰਾਂ ਤੇ ਵਿਸਤਾਰਪੂਰਵਕ ਚਰਚਾ ਦੀ ਮੇਰੇ ਨਾਲ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ ਜੁੜੇ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਭੱਟੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਜੀ।
ਸ਼ੁਕਰੀਆ ਸੁਖਵਿੰਦਰ ਜੀ, ਸਤਿ ਸ੍ਰੀ ਅਕਾਲ। ਸਰੋਤਿਆਂ, ਦਰਸ਼ਕਾਂ ਸਭਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਜੀ ਸਰ, ਸਭ ਤੋਂ ਪਹਿਲਾਂ ਤਾਂ ਮੈਂ ਇਹੀ ਖਬਰ ਕਰੂੰਗਾ ਕਿ ਪਿਛਲੇ ਦਿਨੀ ਆਪਾਂ ਜਿਵੇਂ ਖਬਰ ਕੀਤੀ ਸੀਗੀ ਕਿ ਸਪੀਕਰ ਸਾਹਿਬ ਹੋਰਾਂ ਦੇ ਵੱਲੋਂ ਇੱਕ ਵਰਕਸ਼ਾਪ ਕੀਤੀ ਗਈ, ਕੀਟਨਾਸ਼ਕ ਦਵਾਈਆਂ ਦੇ ਖਿਲਾਫ ਇੱਕ ਵਰਕਸ਼ਾਪ ਸੀਗੀ ਔਰ ਉਸ ਵਰਕਸ਼ਾਪ ਦੇ ਵਿੱਚ ਸਰਕਾਰ ਦੇ ਦੋ ਮੰਤਰੀ ਵੀ ਹਾਜ਼ਰ ਸੀ ਔਰ ਉਹ ਜਿਹੜਾ ਪ੍ਰੈਸ ਨੋਟ ਇੱਕ ਜਾਰੀ ਕੀਤਾ ਗਿਆ ਸੀ ਉਸ ਵਰਕਸ਼ਾਪ ਦਾ, ਕਿਹਾ ਜਾ ਰਿਹਾ ਕਿ ਲੋਕ ਸੰਪਰਕ ਵਿਭਾਗ ਦੇ ਕੁਝ ਅਫਸਰਾਂ ਦੇ ਵੱਲੋਂ ਮੁੱਖ ਮੰਤਰੀ ਲੌਬੀ ਦੇ ਇਸ਼ਾਰੇ ਦੇ ਉੱਪਰ, ਇਹ ਗੱਲਾਂ ਸੁਣਨ ਨੂੰ ਮਿਲ ਰਹੀਆਂ ਨੇ ਕਿ ਮੁੱਖ ਮੰਤਰੀ ਲੌਬੀ ਦੇ ਇਸ਼ਾਰੇ ਦੇ ਉੱਪਰ ਉਹ ਪ੍ਰੈਸ ਨੋਟ ਪੱਤਰਕਾਰਾਂ ਨੂੰ ਇਹ ਕਹਿ ਕੇ ਰੋਕ ਦਿੱਤਾ ਗਿਆ ਕਿ ਭਾਈ ਤੁਹਾਨੂੰ ਸੋਧਿਆ ਹੋਇਆ ਪ੍ਰੈਸ ਨੋਟ ਭੇਜਾਂਗੇ, ਪਰ ਅਸਲੀਅਤ ਇਹ ਸੀ ਕਿ ਉਹ ਪ੍ਰੈਸ ਨੋਟ ਰੁਕਵਾ ਕੇ ਬਾਅਦ ਦੇ ਵਿੱਚ ਪ੍ਰੈਸ ਨੋਟ ਭੇਜਿਆ ਹੀ ਨਹੀਂ ਸੀ ਜਾਣਾ। ਭਾਵ ਕਿ ਕਿਸਾਨਾਂ ਦੇ ਵਿੱਚ ਜਾਂ ਹੋਰ ਲੋਕਾਂ ਦੇ ਵਿੱਚ ਹੀਰੋ ਬਣਨ ਤੋਂ ਰੋਕਣ ਦਾ ਮਕਸਦ ਸੀਗਾ ਸਪੀਕਰ ਕੁਲਤਾਰ ਸੰਧਵਾਂ। ਉਧਰ ਜਦੋਂ ਸੰਧਵਾਂ ਸਾਹਿਬ ਨੂੰ ਇਸ ਗੱਲ ਦਾ ਪਤਾ ਲੱਗਿਆ, ਖਬਰਾਂ ਹਰ ਪਾਸੇ ਪ੍ਰਕਾਸ਼ਿਤ ਹੋਈਆਂ, ਤਾਂ ਉਹਨਾਂ ਨੇ ਸਖਤ ਸਟੈਂਡ ਲੈ ਲਿਆ। ਇੱਕ ਚਿੱਠੀ ਲੋਕ ਸੰਪਰਕ ਵਿਭਾਗ ਨੂੰ ਲਿਖਤੀ ਸਖਤ ਕਿ ਭਾਈ ਦੱਸੋ ਇਹਦੇ ਵਿੱਚ ਕੀ ਆ, ਮੈਨੂੰ ਸਾਰੀ ਜਾਣਕਾਰੀ ਇਹਦੇ ਵਿੱਚ ਦਿਓ।
ਉਦੋਂ ਬਾਅਦ ਚ ਅਫਸਰਸ਼ਾਹੀ ਦੇ ਵਿੱਚ ਵੀ ਖਿੱਚੋਤਾਣ ਵੱਧ ਗਈ, ਹੱਥਾਂ ਪੈਰਾਂ ਦੀ ਵੀ ਉਹਨਾਂ ਨੂੰ ਪੈ ਗਈ, ਤੇ ਬਾਅਦ ਦੇ ਵਿੱਚ ਪਤਾ ਲੱਗਿਆ ਕਿ Bhagwant Maan ਦੇ ਕਹੇ ਤੇ ਸੰਦੀਪ ਪਾਠਕ ਨੇ ਇਹਦੇ ਵਿੱਚ ਸਪੀਕਰ ਸਾਹਿਬ ਨੂੰ ਥੋੜਾ ਜਿਹਾ ਠੰਡੇ ਕੀਤਾ ਕਿ ਭਾਈ ਆਪਾਂ ਇਸ ਕਲੇਸ਼ ਨੂੰ ਨਾ ਵਧਾਈਏ ਅੱਗੇ, ਔਰ ਇਸ ਕਲੇਸ਼ ਤੋਂ ਬਾਅਦ ਆਪਾਂ ਨੂੰ ਨਹੀਂ ਤਾਂ ਜਿਮਨੀ ਚੋਣ ਦੇ ਵਿੱਚ ਨੁਕਸਾਨ ਹੋਊਗਾ। ਔਰ ਪਤਾ ਲੱਗਿਆ ਕਿ ਇੱਕ ਸੈਕਟਰੀ ਵੀ ਜਾ ਕੇ ਹੱਥ ਜੋੜ ਕੇ ਸਪੀਕਰ ਸਾਹਿਬ ਨੂੰ ਉਹਨੇ ਕਿਹਾ ਕਿ ਭਾਈ ਤੁਹਾਡੇ ਵੱਡਿਆਂ ਦੀ ਲੜਾਈ ਦੇ ਵਿੱਚ ਸਾਡਾ ਨਾ ਕੋਈ ਮੁਲਾਜ਼ਮ ਜਾਂ ਸਾਡਾ ਕੋਈ ਅਫਸਰ ਨਾ ਰਗੜਿਆ ਜਾਵੇ, ਸਾਡੀ ਕਿਉਂ ਪੂਛ ਨੱਪਦੇ ਹੋ, ਤੁਹਾਡੀ ਲੜਾਈ ਇਹ ਆਪਸ ਦੀ ਹੈ। ਚਲੋ ਸਪੀਕਰ ਸਾਹਿਬ ਥੋੜੇ ਜਿਹੇ ਕਹਿੰਦੇ ਠੰਡੇ ਹੋਏ ਆ, ਪਰ ਇਹ ਸਭ ਦੇ ਵਿਚਕਾਰ ਸਵਾਲ ਇਹ ਉੱਠਦਾ ਹੈ ਕਿ ਇਹ Bhagwant Maan ਖੁਦ ਕਿਉਂ ਨਹੀਂ ਰੋਕ ਸਕੇ ਸਪੀਕਰ ਸਾਹਿਬ ਨੂੰ, ਕਿਉਂ ਵਿੱਚ ਜਿਹੜਾ ਸੰਦੀਪ ਪਾਠਕ ਦੀ ਐਂਟਰੀ ਹੋਈ, ਇਹ ਚੱਲ ਕੀ ਰਿਹਾ ਹੈ, ਅੰਦਰੋਂ ਅੰਦਰੀ ਖਿੱਚੋ ਤਾਣ ਜਿਹੜੀ ਵਧੀ ਹੋਈ ਹੈ, ਕਿਵੇਂ ਦੇਖਦੇ ਹੋ ਇਸ ਪੂਰੀ ਚੀਜ਼?
ਦੇਖੋ ਸੁਖਵਿੰਦਰ ਜੀ, ਗੱਲ ਇਹ ਹੈ ਕਿ ਸੱਤਾ ਦੇ ਵਿੱਚ ਜਿਹੜੇ ਵੀ ਬੰਦੇ ਹੁੰਦੇ ਨੇ, ਦੇਖਣ ਨੂੰ ਉੱਪਰੋਂ ਜਿੰਨੇ ਮਰਜ਼ੀ ਇਕੱਠੇ ਹੋਈ ਜਾਣ, ਜੱਫੀਆਂ ਪਾਈ ਜਾਣ, ਅੰਦਰੋਂ ਅੰਦਰੀ ਖਿੱਚ ਧੂਹ ਤਾਂ ਹੁੰਦੀ ਹੋਈ ਹੈ। ਪਰ ਦਿਲਚਸਪ ਗੱਲ ਇਹਦੇ ਵਿੱਚ ਇਹ ਹੈ ਕਿ ਇੱਕ ਮਾਮੂਲੀ ਜਿਹੀ ਵਰਕਸ਼ਾਪ ਹੋਈ, ਉਹਦੀ ਖਬਰ ਛਪਣੀ ਸੀ, ਐਡੀ ਕਿੱਡੀ ਕੁ ਗੱਲ ਸੀ ਇਹ। ਮਤਲਬ ਇਹਦੇ ਉੱਪਰ ਜਿਹੜਾ ਕੰਸਟੀਟਿਊਸ਼ਨਲ ਪੋਸਟ ਦੇ ਉੱਪਰ ਸੰਧਵਾਂ ਸਾਹਿਬ ਬੈਠੇ ਨੇ, ਉਹਨਾਂ ਦਾ ਮਤਲਬ ਅਵਗਿਆ ਹੋਈ, ਉਹਨਾਂ ਨੂੰ ਬਿਲਕੁਲ ਕਹਿ ਲਓ ਇਗਨੋਰ ਕੀਤਾ ਗਿਆ, ਉਹਨਾਂ ਦੇ ਪ੍ਰੈਸ ਨੋਟ ਨੂੰ ਛਪਣ ਦਿੱਤਾ ਗਿਆ। ਪ੍ਰੋਬਲਮ ਇਹ ਹੈ ਕਿ ਤੁਸੀਂ ਦੇਖਿਆ ਹੋਣਾ ਕਿ ਅੱਜ ਕੱਲ੍ਹ ਜਿਹੜੀ ਖਾਸ ਕਿਸਮ ਦਾ ਪਾਗਲਪਣ ਚੱਲਿਆ ਹੋਇਆ, ਮੈਂ ਸਮਝਦਾ ਵੀ ਉਹਨੂੰ ਤੁਸੀਂ ਪਤਾ ਨਹੀਂ ਕੀ ਨਾਂ ਦਓਗੇ, ਕਿ ਕੈਮਰੇ ਦੇ ਅੱਗੇ ਸਿਰਫ ਮੈਂ ਹੀ ਮੈਂ ਹੋਵਾਂ, ਦੂਜਾ ਹੋਵੇ ਹੀ ਨਾ। ਇਹ ਬਿਮਾਰੀ ਤਾਂ ਮੋਦੀ ਸਾਹਿਬ ਤੋਂ ਸ਼ੁਰੂ ਹੋਈ ਸੀ ਬੇਸਿਕਲੀ। ਇੱਕ ਵਾਰ ਉਹ ਪੁਜਾਰੀ ਵਿਚਾਲੇ ਭਗਵਾਨ ਦਾ ਬੁੱਤ ਵੀ ਲਾਇਆ ਸੀ, ਉਹ ਵੀ ਉਹਨਾਂ ਨੇ ਹੱਥ ਨਾਲ ਭਰ ਕੇ ਪਾਸੇ ਕਰਤਾ ਸੀ। ਮਤਲਬ ਜਿਹੜੀ ਲਾਈਮਲਾਈਟ ਹੈ ਮੀਡੀਆ ਦੇ ਵਿੱਚ, ਅਖਬਾਰਾਂ ਦੇ ਵਿੱਚ, ਟੀਵੀ ਦੇ ਵਿੱਚ, ਇੰਨਾ ਲੋਕ ਇਹ ਆਪਣੇ ਆਪ ਨੂੰ ਪਿਆਰ ਕਰਨ ਲੱਗ ਗਏ ਨੇ, ਆਪਣੀਆਂ ਸ਼ਕਲਾਂ ਨੂੰ ਕਹਿ ਲਓ ਜਾਂ ਆਪਣੇ ਨਾਂ ਨੂੰ ਕਹਿ ਲਓ, ਕਿ ਦੂਜਾ ਕੋਈ ਨਾ ਹੋਵੇ ਨੇੜੇ ਤੇੜੇ। ਮਤਲਬ ਸੰਧਵਾਂ ਸਾਹਿਬ ਕੋਈ ਬਹੁਤ ਮੀਡੀਆ ਦੇ ਵਿੱਚ ਨਹੀਂ ਆਉਂਦੇ ਉਸ ਤਰੀਕੇ ਦੇ ਨਾਲ, ਕੋਈ ਉਹਨਾਂ ਦਾ ਇੱਦਾਂ ਦਾ ਕਲੇਮ ਵੀ ਨਹੀਂ ਹੈ ਮੇਰੇ ਖਿਆਲ ਦੇ ਵਿੱਚ। ਇਹ ਮਤਲਬ ਇੱਕ ਪ੍ਰੈਸ ਨੋਟ ਦਾ ਵੀ ਨਾ ਜਾਣਾ ਔਰ ਉਹ ਵਾਪਸ ਲੈ ਲੈਣਾ, ਫਿਰ ਮਤਲਬ ਆਪਣੇ ਆਪ 'ਚ ਇਹ ਬੇਸਿਕਲੀ ਤਾਂ ਇਨਕੁਆਰੀ ਦੀ ਮੰਗ ਕਰਦਾ ਕਿ ਕੀ ਉਹ ਕੀਟਨਾਸ਼ਕ ਦਵਾਈਆਂ ਦੇ ਖਿਲਾਫ ਕੋਈ ਗੱਲ ਤਾਂ ਨਹੀਂ ਸੀ, ਕਿਤੇ ਉਹਨਾਂ ਦੀ ਲੌਬੀ ਨੇ ਤਾਂ ਨਹੀਂ ਪ੍ਰੈਸ਼ਰਾਈਜ਼ ਕੀਤਾ। ਕਈ ਵਾਰ ਇਹ ਵੀ ਇੱਕ ਚੀਜ਼ ਹੁੰਦੀ ਹੈ ਦੇਖਣ ਵਾਲੀ ਕਿ ਬਹੁਤ ਸਾਰੀਆਂ ਇਹ ਜਿਹੜਾ ਖਾਸ ਕਰਕੇ ਦਵਾਈਆਂ ਦੇ ਮਾਮਲੇ ਦੇ ਵਿੱਚ ਆਪਾਂ ਦੇਖਿਆ ਕਿ ਕਰੋਨਾ ਦਾ, ਕੋਵਿਡ ਦਾ ਇੰਟਰਨੈਸ਼ਨਲ ਲੈਵਲ ਦੇ ਉੱਪਰ ਪ੍ਰੈਸ ਦੇ ਉੱਪਰ ਕੰਟਰੋਲ ਕਿੰਨਾ ਸੀਗਾ। ਸੋ ਮਾੜੀ ਜਿਹੀ ਵੀ ਉਹਨਾਂ ਦੇ ਖਿਲਾਫ ਕੋਈ ਲਫ਼ਜ਼ ਹੋਵੇ ਤਾਂ ਉਹਦੇ ਤੇ ਵੀ ਮਤਲਬ ਉਹ ਘੇਰਾ ਪਾ ਲੈਂਦੇ ਨੇ, ਕਿਉਂਕਿ ਪੋਲੀਟੀਸ਼ੀਅਨ ਲਗਭਗ ਉਹਨਾਂ ਦੇ ਘੇਰੇ 'ਚ ਹੁੰਦੇ ਨੇ। ਪਰ ਜਿਸ ਤਰ੍ਹਾਂ ਵੀ ਹੋਇਆ, ਜੋ ਵੀ ਹੋਇਆ, ਮਤਲਬ ਮਾਣਯੋਗ ਸਪੀਕਰ ਸਾਹਿਬ ਨੇ ਚਿੱਠੀ ਲਿਖ ਕੇ ਪੁੱਛਿਆ ਕਿ ਭਾਈ ਕਿਉਂ ਨਹੀਂ ਗਿਆ, ਕਿਉਂ ਰੋਕ ਲਿਆ ਗਿਆ ਸੀ ਇਹ? ਪਰ ਉਹ ਤੋਂ ਬਾਅਦ ਫਿਰ ਉਹ ਪੰਡੋਰਾ ਬਾਕਸ ਖੁੱਲ੍ਹ ਗਿਆ।
ਮਾਨ ਸਾਹਿਬ ਦੀ ਹਿੰਮਤ ਨਹੀਂ ਪਈ ਵੀ ਉਹਨਾਂ ਨੂੰ ਜਾ ਕੇ ਇਹ ਗੱਲ ਕਹਿਣ ਕਿ ਜੀ ਮੈਂ ਹੀ, ਮੇਰੇ ਕਹਿਣ 'ਤੇ ਰੋਕਿਆ ਗਿਆ ਸੀ। ਫਿਰ ਉਹ ਤੁਹਾਨੂੰ ਪਤਾ ਹੀ ਹੈ ਕਿ ਦਿੱਲੀ ਵਾਲੇ ਭਾਈ ਆ ਗਏ ਅਤੇ ਪੰਜਾਬ ਦਾ ਰਾਜ ਬੇਸਿਕਲੀ ਹੈ ਤਾਂ ਦਿੱਲੀ ਵਾਲਿਆਂ ਦਾ ਰਾਜ ਹੀ ਹੈ। ਸੋ ਉਹਨਾਂ ਨੇ ਉਹਨੂੰ ਸਮਝਾਇਆ ਵੀ ਕੋਈ ਨਹੀਂ, ਅਜੇ ਥੋੜ੍ਹਾ ਜਿਹਾ ਟਾਈਮ ਹੋਰ ਠਹਿਰ, ਮਤਲਬ 10 ਤਰੀਕ ਦਾ ਰਿਜ਼ਲਟ ਆ ਲੈਣ ਦੇ, ਆਪਾਂ ਉਹ ਤੋਂ ਬਾਅਦ ਫਿਰ ਦੇਖ ਲਾਂਗੇ ਹਿਸਾਬ ਕਿਤਾਬ। ਸੋ ਇਹ ਆਪਣੇ ਆਪ ਦੇ ਵਿੱਚ ਬੜੀ ਇੰਟਰਸਟਿੰਗ ਗੱਲ ਹੈਗੀ ਹੈ, ਪਰ ਇਹਦਾ ਜਿੰਨਾ ਸਾਹਮਣੇ ਕੁਛ ਆ ਰਿਹਾ, ਮੇਰਾ ਖਿਆਲ ਹੈ ਇਹਦੀ ਗਹਿਰਾਈ ਦੇ ਵਿੱਚ ਹੋਰ ਵੀ ਇਹ ਤੋਂ ਕਿਤੇ ਜ਼ਿਆਦਾ ਹੋਣਾ। ਇਹ ਅਜੇ ਢਕੀ ਹੋ ਰਿੱਝ ਰਹੀ ਹੈ ਆਪਣੇ ਹਿਸਾਬ ਦੇ ਨਾਲ। ਇਹ ਜਦੋਂ ਖੁੱਲ੍ਹ ਕੇ ਅੱਗੇ ਤੱਥ ਆਉਣਗੇ ਕਿ ਅਸਲੀ ਮਸਲਾ ਕੀ ਹੈ, ਕਿ ਅੰਦਰੋਂ ਅੰਦਰੀ ਸਿਆਸਤ ਚੱਲ ਕੀ ਰਹੀ ਹੈ, ਕੀ ਕੋਈ ਅਲਟਰਨੇਟਿਵ ਕੈਂਡੀਡੇਟ ਵੀ CM ਦਾ ਬਣ ਰਿਹਾ ਹੈ, ਕੀ ਕੋਈ ਹੋਰ ਤਰ੍ਹਾਂ ਦੇ ਨਾਲ ਵੀ, ਕੀ ਇੱਕ ਦੂਜੇ ਨੂੰ ਕੱਟਿਆ ਜਾ ਰਿਹਾ ਬਹੁਤ ਜ਼ਿਆਦਾ, ਔਰ ਅਫਸਰ ਬੇਵੱਸ ਨੇ। ਆਪਾਂ ਪੰਚਾਇਤਾਂ ਵਾਲੇ ਕੇਸ 'ਚ ਵੀ ਦੇਖਿਆ ਸੀ, ਕਟਾਰੂ ਚੱਕ ਵਾਲੇ ਅਫਸਰ ਵਿਚਾਰੇ ਮਤਲਬ ਰਿਸੀਵਿੰਗ ਐਂਡ 'ਤੇ ਹੁੰਦੇ ਨੇ, ਇਹ ਆਰਡਰ ਕੁਛ ਹੋਰ ਦੇ ਦਿੱਤੇ ਜਾਂਦੇ ਨੇ, ਬਾਅਦ ਦੇ ਵਿੱਚ ਕੁਛ ਹੋਰ ਹੋ ਜਾਂਦਾ ਹੈ। ਮਤਲਬ ਅਖਬਾਰ ਤੱਕ ਚਿੱਠੀ ਜਾਣ ਤੱਕ ਹੀ ਕਿੰਨੇ ਪ੍ਰੈਸ਼ਰ ਪੈ ਜਾਂਦੇ ਨੇ। ਇਹਦਾ ਮਤਲਬ ਇਹ ਹੈ ਕਿ ਇੱਕ ਤਾਂ ਸਾਡੀ ਸਰਕਾਰ ਨੋਰਮਲ ਨਹੀਂ ਹੈ, ਦੂਜਾ ਇਹ ਕਿ ਸਾਡੇ ਜਿਹੜੇ ਸਿਆਸਤਦਾਨ ਨੇ ਉਹਨਾਂ ਨੂੰ ਹੋਰ ਕੰਮ ਵੀ ਕੋਈ ਨਹੀਂ ਹੈ, ਜਿਹੜੇ ਇੰਨੇ ਛੋਟੇ ਛੋਟੇ ਕੰਮਾਂ 'ਤੇ ਇੰਨਾ ਟਾਈਮ ਵੇਸਟ ਕਰ ਰਹੇ ਨੇ। ਇਹ ਵੀ ਦੇਖਣ ਵਾਲੀ ਗੱਲ ਹੈ ਕਿ ਇਹ ਕੀ ਇਹਦੇ ਨਾਲ ਤੂਫਾਨ ਆ ਜਾਣਾ ਸੀ ਜੇ ਇੱਕ ਵਰਕਸ਼ਾਪ ਦਾ ਇੱਕ ਪ੍ਰੈਸ ਨੋਟ ਛਪ ਵੀ ਜਾਂਦਾ ਤਾਂ ਕੀ ਹੋ ਜਾਣਾ ਸੀ ਉਹਦੇ ਨਾਲ। ਸੋ ਮੇਰਾ ਖਿਆਲ ਇਹ ਹੈ ਕਿ ਅੰਦਰ ਖਾਤੇ ਕਾਫੀ ਸਾਰਾ ਧੂੰਆਂ, ਕਾਫੀ ਸਾਰਾ ਕਨਫਿਊਜ਼ਨ ਹੈ। ਜਦੋਂ ਧੁੰਦ ਛਟੂਗੀ ਤਾਂ ਉਦੋਂ ਪਤਾ ਲੱਗੂਗਾ ਵੀ ਅਸਲੀ ਸੱਚਾਈ ਕੀ ਸੀ।
ਡਾਕਟਰ ਸਾਹਿਬ, ਇਹ ਬੜੀ ਅਹਿਮ ਗੱਲ ਹੈ ਕਿ ਜਦੋਂ ਮੁੱਖ ਮੰਤਰੀ ਦੇ ਕਹੇ ਤੇ ਜੋ ਮੁੱਖ ਮੰਤਰੀ ਉਸ ਪੋਜੀਸ਼ਨ ਦੇ ਵਿੱਚ ਰਹੇ ਨਾ ਕਿ ਆਪਣੇ ਇੱਕ ਸਰਕਾਰ ਦੇ ਨੁਮਾਇੰਦੇ ਨੂੰ, ਜਾਂ ਕਹਿ ਲਓ ਕਿ ਵੈਸੇ ਤਾਂ ਜਿਹੜਾ ਅਹੁਦਾ ਉਹਨਾਂ ਕੋਲੇ ਉਹ ਸਰਕਾਰ ਦੇ ਨੁਮਾਇੰਦੇ ਦੇ ਤੌਰ ਤੇ ਤਾਂ ਨਹੀਂ, ਪਰ ਫਿਰ ਵੀ ਉਹਨਾਂ ਦੇ MLA, ਉਹਨਾਂ ਦੇ ਸਾਥੀ, ਉਹਨਾਂ ਦਾ ਹੀ ਸਪੀਕਰ, ਜਦੋਂ ਮੁੱਖ ਮੰਤਰੀ ਆਪਣੇ ਆਪ ਨੂੰ ਸੁਪਰੀਮ ਸਮਝੇ ਤੇ ਆਪਣੇ ਸਾਥੀ ਨੂੰ ਨਾਲ ਲੈ ਕੇ ਚੱਲਣ ਦੇ ਵਿੱਚ ਜਾਂ ਕਹਿ ਲਓ ਕਿ ਉਹਨੂੰ ਆਪ ਹੀ ਸਮਝਾਉਣ ਦੇ ਵਿੱਚ ਕਾਮਯਾਬ ਨਾ ਹੋਵੇ ਤੇ ਬੰਦਾ ਤੀਜਾ ਵਿੱਚ ਪਾਉਣਾ ਪਵੇ, ਉਹ ਵੀ ਤਕੜਾ, ਉਹ ਵੀ ਆਪਣੇ ਤੋਂ ਵੱਡੀ ਸ਼ਕਤੀ ਵਿੱਚ ਪਾਉਣੀ ਪਵੇ, ਇਹਦਾ ਮਤਲਬ ਇਹ ਹੈ ਕਿ ਤੁਸੀਂ ਆਪਣੀ ਜਿਹੜੀ ਤਕੜੀ ਪੋਜੀਸ਼ਨ ਆ ਉਹ ਤੁਸੀਂ ਗਵਾ ਚੁੱਕੇ ਹੋ। ਇਹਦਾ ਮਤਲਬ Bhagwant Maan ਵਾਲੀ ਪੋਜੀਸ਼ਨ ਪਹਿਲਾਂ ਵਾਲੀ ਰਹੀ ਨਹੀਂ। ਉਹਨਾਂ ਨੂੰ ਪਤਾ ਕਿ ਮੇਰੇ ਕਹੇ ਤੇ ਸੰਧਵਾਂ ਸਾਹਿਬ ਨੇ ਉਸ ਤਰੀਕੇ ਨਾਲ ਸ਼ਾਂਤ ਨਹੀਂ ਹੋਣਾ, ਇਸੇ ਕਰਕੇ ਪਾਇਆ ਗਿਆ ਸੰਦੀਪ ਪਾਠਕ ਨੂੰ ਔਰ ਪਾਰਟੀ ਦੇ ਵਿੱਚ ਪੋਜੀਸ਼ਨ ਉਹ ਰਹੀ ਨਹੀਂ ਭਗਵੰਤ ਦੀ।
ਬਿਲਕੁਲ ਬਿਲਕੁਲ, ਦੇਖੋ ਉਹ ਤਾਂ ਜਦੋਂ ਕੇਜਰੀਵਾਲ ਸਾਹਿਬ ਨੂੰ ਮਿਲਣ ਗਏ ਸੀਗੇ ਉਦੋਂ ਵੀ ਸੰਦੀਪ ਪਾਠਕ ਨਾਲ ਸੀ। ਪਿਛਲੇ ਦਿਨੀ ਚਰਚਾ ਕਿੰਨੀ ਚੱਲੀ ਕਿ ਜਲੰਧਰ ਦਾ ਇੰਚਾਰਜ ਹੀ ਉਹਨੂੰ ਬਣਾ ਦਿੱਤਾ ਗਿਆ, ਇਸ ਕਰਕੇ ਮਾਨ ਸਾਹਿਬ ਨੂੰ ਉੱਥੇ ਜਾ ਕੇ ਕੋਠੀ ਲੈਣੀ ਪਈ। ਮਤਲਬ ਅੰਦਰੋਂ ਅੰਦਰੀ ਇਹ ਚੀਜ਼ਾਂ ਦੇਖੋ, ਇਹ ਤਾਂ ਹੈ ਨਹੀਂ ਵੀ ਸ਼ੌਕੀਆ ਹੀ ਬੰਦੇ ਇੱਦਾਂ ਕਰ ਲੈਂਦੇ ਨੇ, ਅੰਦਰੋਂ ਅੰਦਰੀ ਟੈਨਸ਼ਨਸ, ਅੰਦਰੋਂ ਅੰਦਰੀ ਕਲੇਸ਼ ਤਾਂ ਵਧਿਆ ਹੀ ਹੁੰਦਾ, ਤਾਂ ਹੀ ਦੂਜੇ ਬੰਦਿਆਂ ਨੂੰ ਇੰਟਰਵੀਨ ਕਰਨਾ ਪੈਂਦਾ, ਤਾਂ ਹੀ ਇਹ ਹੈ ਕਿ ਇਕੱਲੇ ਨਹੀਂ ਜਾਣ ਦਿੱਤਾ ਜਾਂਦਾ। ਮਤਲਬ ਅੰਦਰੋਂ ਅੰਦਰੀ ਹੈ ਤਾਂ ਬਹੁਤ ਸਾਰਾ ਕੁਛ, ਪਰ ਹੁੰਦਾ ਸਾਰੀਆਂ ਪਾਰਟੀਆਂ 'ਚ ਹੀ ਲਗਭਗ ਹੁੰਦਾ, ਪਰ ਇਹਨਾਂ ਦੇ ਕੁਝ ਜ਼ਿਆਦਾ ਹੀ ਹੈ। ਮੈਂ ਸਮਝਦਾ ਕਿ ਬੜੀਆਂ ਮਾਮੂਲੀ ਗੱਲਾਂ 'ਤੇ ਬੱਚਿਆਂ ਦੀ ਤਰ੍ਹਾਂ, ਮਤਲਬ ਛੋਟੀ ਛੋਟੀਆਂ ਗੱਲਾਂ ਨੇ ਆਪਣੇ ਆਪ ਦੇ ਵਿੱਚ ਇਹ। ਮਤਲਬ ਜੇ ਸਪੀਕਰ ਸਾਹਿਬ ਤੇ ਸਾਡੇ CM ਸਾਹਿਬ ਇੱਕ ਦੂਜੇ ਨਾਲ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰ ਸਕਦੇ, ਇਹਦਾ ਮਤਲਬ ਇਹ ਹੈ ਕਿ ਰਿਸ਼ਤਿਆਂ ਦੇ ਵਿੱਚ ਗੜਬੜ ਹੈ ਨਾ, ਕਿਤੇ ਨਾ ਕਿਤੇ ਗੜਬੜ ਹੈਗੀ ਹੈ। ਇਸੇ ਤਰੀਕੇ ਦੇ ਨਾਲ ਫਾਈਲਾਂ ਦਾ ਚੱਲਦਾ ਸੀ, ਕਿੰਨੇ ਰਿਪੋਰਟਾਂ ਆਈਆਂ ਕਿ ਬੰਦੇ ਫਾਈਲਾਂ ਚੈੱਕ ਕਰਨ 'ਤੇ ਬਿਠਾਏ ਹੋਏ ਨੇ ਜੀ। ਅੱਛਾ, ਜਿਹੜਾ ਵੀ ਥੋੜ੍ਹਾ ਬਹੁਤ ਕਹਿ ਲਓ ਉਸ ਤਰੀਕੇ ਦੇ ਨਾਲ ਥੋੜ੍ਹਾ ਜਿਹਾ ਅੱਗੇ ਆਉਂਦਾ ਹੈ, ਮਾਨ ਸਾਹਿਬ ਬਿਲਕੁਲ ਉਸੇ ਟਾਈਮ ਹੀ, ਚਾਹੇ ਉਹ ਅਮਨ ਅਰੋੜਾ ਸੀ, ਚਾਹੇ ਉਹ ਹਰਪਾਲ ਚੀਮਾ ਸੀ, ਉਸ ਟਾਈਮ ਹੀ ਉਹਦੀ ਥੋੜ੍ਹੀ ਬਹੁਤ ਕੋਈ ਰੱਸੀ ਖਿੱਚ ਲਈ ਜਾਂਦੀ ਹੈ। ਇਸੇ ਤਰ੍ਹਾਂ ਦਿੱਲੀ ਵਾਲੇ ਮਾਨ ਸਾਹਿਬ ਨਾਲ ਕਰ ਰਹੇ ਨੇ। ਮਤਲਬ ਜਦੋਂ ਪਾਰਟੀ ਆਪਣੇ ਮੈਂਬਰਾਂ ਤੇ ਆਪਣੇ ਕੰਸਟੀਟਿਊਸ਼ਨਲ ਬੰਦਿਆਂ ਦੇ ਖਿਲਾਫ ਹੀ ਇੱਕ ਦੂਜੇ ਦੇ ਨਾਲ ਇਸ ਤਰ੍ਹਾਂ ਚੱਲ ਪੈਣ, ਤਾਂ ਇਹ ਮਾੜੇ ਦਿਨਾਂ ਦੀ ਨਿਸ਼ਾਨੀ ਹੁੰਦੀ ਹੈ ਕਿਸੇ ਪਾਰਟੀ ਲਈ ਵੀ, ਕਿਸੇ ਸਰਕਾਰ ਲਈ ਵੀ।
ਬਿਲਕੁਲ। ਹੁਣ ਮੂਹਰੇ ਲਾ ਲਿਆ Bhagwant Maan, ਉਧਰ ਸ਼ੀਤਲ ਅੰਗੁਰਾਲ ਨੇ ਵੀ ਡਾਕਟਰ ਸਾਹਿਬ ਉਹੀ ਗੱਲਾਂ ਜਿਹੜੀਆਂ ਗੱਲਾਂ ਮੁੱਖ ਮੰਤਰੀ Bhagwant Maan ਕਰਦੇ ਹੁੰਦੇ ਸੀ ਵਿਰੋਧੀਆਂ ਦੇ ਨਾਲ ਕਿ ਆ ਜਾਓ ਮੈਂ ਤੁਹਾਡਾ ਇੰਨੀ ਤਰੀਕ ਨੂੰ ਪ੍ਰੈਸ ਕਾਨਫਰੰਸ ਕਰ ਦੂੰਗਾ, ਇੰਨੀ ਤਰੀਕ ਨੂੰ ਮੈਂ ਤੁਹਾਡੇ ਖੁਲਾਸੇ ਕਰ ਦੂੰਗਾ, ਆ ਜਾਓ ਮੈਂ ਤੁਹਾਡਾ 1 ਨਵੰਬਰ ਨੂੰ ਫਲਾਨੀ ਦਾ ਵੇਟ ਕਰੂੰਗਾ, ਤੁਹਾਡੀਆਂ ਮੈਂ ਕੁਰਸੀਆਂ ਲਵਾ ਦੂੰਗਾ। ਉਹੀ ਗੱਲਾਂ ਅੱਜ Bhagwant Maan ਦੇ ਨਾਲ ਹੋਈਆਂ। ਸ਼ੀਤਲ ਅੰਗੁਰਾਲ ਨੇ ਕੁਰਸੀ ਉਵੇਂ ਹੀ ਲਾਈ ਜਿਵੇਂ Bhagwant Maan ਨੇ ਜਾਖੜ ਦੀ, ਬਾਦਲ ਦੀ ਔਰ ਜਿਹੜੇ ਰਾਜਾ ਵੜਿੰਗ ਦੀ ਔਰ ਹੋਰ ਜਿਹੜੇ ਬੰਦੇ ਸੀਗੇ ਪ੍ਰਤਾਪ ਬਾਜਵਾ ਹੋਣੀ, ਉਹਨਾਂ ਦੀ ਕੁਰਸੀ ਲਾਈ ਸੀ। ਤੇ ਜਿਵੇਂ ਉਹ ਨਹੀਂ ਆਏ ਤੇ ਆਏ ਉਵੇਂ ਮੁੱਖ ਮੰਤਰੀ ਸਾਹਿਬ ਨਹੀਂ। ਤੇ ਜਿਵੇਂ ਮੁੱਖ ਮੰਤਰੀ ਸਾਹਿਬ ਠੁੱਸ ਜੇ ਨਿਕਲ ਗਏ ਸੀ ਉਦੋਂ ਬਾਅਦ ਚੋਂ, ਚਲੋ ਮੈਂ ਠੁੱਸ ਸ਼ੀਤਲ ਅੰਗੁਰਾਲ ਨੂੰ ਤਾਂ ਨਹੀਂ ਕਹੂੰਗਾ ਕਿਉਂਕਿ ਉਹ ਰਿਕਾਰਡਿੰਗਾਂ ਲਈ ਫਿਰਦਾ, ਅਸੀਂ ਸੁਣੀਆਂ ਵੀ ਹੈ, ਉਹ ਰਿਕਾਰਡਿੰਗਾਂ ਲਈ ਵੀ ਫਿਰਦਾ ਔਰ ਉਹ ਹੁਣ ਵੇਟ ਇਸ ਚੀਜ਼ ਦੀ ਕਰ ਰਿਹਾ, ਕਹਿੰਦੇ ਮੈਂ ਦੇ ਦੂੰਗਾ, ਪਰ ਮੈਨੂੰ ਇਹ ਨਹੀਂ ਸਮਝ ਕਹਿੰਦੇ ਲੱਗਦੀ ਵੀ ਇਸ ਤੋਂ ਪਹਿਲਾਂ ਇਹ ਤਾਂ ਫੇਰ ਆਡੀਓ ਨੇ, ਇਸ ਤੋਂ ਪਹਿਲਾਂ ਜਿਹੜੀਆਂ ਵੀਡੀਓ ਆਈਆਂ ਕਟਾਰੂ ਚੱਕ ਦੀਆਂ, ਇਸ ਤੋਂ ਪਹਿਲਾਂ ਵੀਡੀਓ ਆਈਆਂ ਬਲਕਾਰ ਸਿੰਘ ਦੀਆਂ, ਕਾਰਵਾਈ ਤਾਂ ਉਹਨਾਂ ਤੇ ਕੋਈ ਨਹੀਂ ਹੋਈ, ਇਹ ਤਾਂ ਫੇਰ ਆਡੀਓ ਨੇ। ਕਹਿੰਦੇ ਫਿਰ ਮੁੱਖ ਮੰਤਰੀ ਸਾਹਿਬ ਇਹ ਵੀ ਗੱਲ ਦੇਖ ਲੈਣ ਵੀ ਜੇ ਇਹ ਆਡੀਓ ਗਲਤ ਹੋਈਆਂ ਤਾਂ ਕਾਰਵਾਈ ਮੇਰੇ ਤੇ ਕਰ ਦੇਣ, ਤੇ ਜੇ ਆਡੀਓ ਸਹੀ ਹੋਈਆਂ ਤਾਂ ਫਿਰ ਮੁੱਖ ਮੰਤਰੀ ਦੱਸਣ ਕਿ ਕਾਰਵਾਈ ਜਿਹੜੀ ਆ ਉਹ ਕਰਨਗੇ ਕੀ। ਮੁੱਖ ਮੰਤਰੀ ਸਾਹਿਬ ਨੂੰ ਬਹਿਸ ਬਸਾਈ ਦਾ ਬੜਾ ਸ਼ੌਂਕ ਹੈ, ਮੁੱਖ ਮੰਤਰੀ ਸਾਹਿਬ ਨੂੰ ਕੁਰਸੀਆਂ ਲਾ ਲਾ ਕੇ ਮੀਡੀਆ ਸਾਹਮਣੇ ਬਹਿਸ ਕਰਨ ਦਾ ਬੜਾ ਸ਼ੌਂਕ ਹੈ। ਮੁੱਖ ਮੰਤਰੀ ਸਾਹਿਬ ਦੇ ਸਮੇਤ ਮੁੱਖ ਮੰਤਰੀ ਸਾਹਿਬ ਦਾ ਸਾਰਾ ਅਮਲਾ ਫੈਲਾ, ਮੁੱਖ ਮੰਤਰੀ ਦਾ ਪਰਿਵਾਰ ਜਲੰਧਰ ਦੇ ਵਿੱਚ ਹੋਵੇ ਤੇ ਸ਼ੀਤਲ ਅੰਗੁਰਾਲ ਦੇ ਕੋਲੇ ਪਹੁੰਚਣ ਦਾ ਇਹਦਾ ਸਰ ਗੱਲ ਬਣਦੀ ਨਹੀਂ, ਕੁਝ ਨਾ ਕੁਝ ਕਿਤੇ ਨਾ ਕਿਤੇ ਮੂਹਰੇ ਲਾ ਲਏ ਸ਼ੀਤਲ ਅੰਗੁਰਾਲ ਨੇ।
ਦੇਖੋ, ਮਾਨ ਸਾਹਿਬ ਨੇ ਜੋ ਸ਼ੁਰੂ ਕਰਿਆ ਸੀ ਸਰਕਲ ਕੰਪਲੀਟ ਹੋ ਗਿਆ। ਉਹਨਾਂ ਨੇ ਪਹਿਲਾਂ ਹੀ ਟਵੀਟ ਕਰਕੇ ਕਹਿੰਦੇ ਹੁੰਦੇ ਸੀ, ਪਹਿਲਾਂ ਚੰਨੀ ਨਾਲ ਕਰਿਆ ਸੀ ਇੱਦਾਂ ਹੀ, ਫਿਰ ਇਹ ਮੀਡੀਆ ਇਵੈਂਟਸ ਔਰਗਨਾਈਜ਼ ਕਰਦੇ ਸੀਗੇ ਵੀ ਆ ਜਾਓ ਸਾਰੇ ਚਾਚੇ ਭਤੀਜੇ ਸਾਲੇ ਜੀਜੇ, ਪਤਾ ਨਹੀਂ ਕੀ ਕੁਛ ਕਰਿਆ ਸੀ ਉਹ। ਉਹ ਗੱਲ ਇਹ ਹੈ ਵੀ ਉਹ ਹੁਣ ਸਾਰੀਆਂ ਮਤਲਬ ਪੇਸ਼ ਆ ਰਹੀਆਂ ਨੇ ਉਹ ਚੀਜ਼ਾਂ, ਜਿਹੜਾ ਬੀਜਿਆ ਸੀ ਉਹ ਹੁਣ ਵੱਢਣਾ ਪੈ ਰਿਹਾ। ਆਪਣੇ ਹੀ ਬੰਦੇ ਜਿਹਨੂੰ ਕਿ ਬਹੁਤ ਪ੍ਰਿੰਸੀਪਲ ਜਿਹੜਾ ਮੇਰਾ ਖਿਆਲ ਹੈ ਕੰਪਲੇਨੈਂਟ ਸੀਗਾ ਲੋਟਸ ਆਪਰੇਸ਼ਨ ਦਾ, ਉਸੇ ਬੰਦੇ ਨੂੰ ਇੰਨਾ ਪਹਿਲਾਂ ਚੱਕਿਆ ਸਿਰ ਦੇ ਉੱਪਰ, ਪਰ ਉਹਨੇ ਬਿਲਕੁਲ ਐਨ ਤਾਰੋ ਤਾਰ ਕਰਤਾ ਸਾਰੇ ਦਾ ਸਾਰਾ ਕੁਛ, ਉਹਦੇ ਪਰਿਵਾਰ ਤੱਕ ਹਮਲੇ ਹੋਰ, ਪਰ ਹਿੰਮਤ ਨਹੀਂ ਹੈ। ਜਿਹੜੀ ਟ੍ਰੈਜਡੀ ਦੀ ਗੱਲ ਹੈ, ਹਿੰਮਤ ਨਹੀਂ ਹੈ ਉਹਦਾ ਜਵਾਬ ਦੇਣ ਦੀ, ਨਾ ਉਹਦੇ ਤੇ ਐਕਸ਼ਨ ਲੈਣ ਦੀ, ਨਾ ਇਨਕੁਆਇਰੀ ਕਰਾਉਣ ਦੀ। ਮਤਲਬ ਮਜੀਠੀਆ ਸਾਹਿਬ ਤੋਂ ਲੈ ਕੇ ਜਾਖੜ ਤੱਕ ਸਾਰਿਆਂ ਨੇ ਮਤਲਬ ਕਿਹਾ ਵੀ ਇਨਕੁਆਇਰੀ ਕਰੋ ਭਾਈ ਇਹਦੀ, ਮਤਲਬ ਇਹ ਸੈਂਟਰਲ ਗੌਰਮੈਂਟ ਇਨਕੁਆਇਰੀ ਕਰ ਲਵੇ। ਜਾਖੜ ਸਾਹਿਬ ਨੇ ਤਾਂ ਇੱਥੋਂ ਤੱਕ ਕਿਹਾ ਕਿ ਉਹਨਾਂ ਦੀ ਆਪਣੀ ਪਾਰਟੀ ਦਾ ਉਹ ਕੈਂਡੀਡੇਟ ਹੈ ਸ਼ੀਤਲ ਅੰਗੁਰਾਲ ਬੇਸਿਕਲੀ, ਉਹ ਕਹਿੰਦੇ ਵੀ ਇਹਦੇ ਖਿਲਾਫ ਇਨਕੁਆਇਰੀ ਤੁਸੀਂ ਕਰਾ ਲਓ, ਕੋਰਟ ਮੋਨੀਟਰਡ ਇਨਕੁਆਇਰੀ ਕਰਾ ਲਓ, ਛੱਡੋ ਬਾਕੀ ਚੀਜ਼ਾਂ ਨੂੰ। ਅੱਛਾ, ਮਜੀਠੀਆ ਸਾਹਿਬ ਨੇ ਸੈਂਟਰ ਨੂੰ ਕਿਹਾ ਕਿ ਤੁਸੀਂ ਈਡੀ ਤੋਂ, ਸੀਬੀਆਈ ਤੋਂ ਤੁਸੀਂ ਕਰਾ ਲਓ, ਉਹਨਾਂ ਨੇ ਤਾਂ ਇੱਥੇ ਤੱਕ ਦੋਸ਼ ਲਾਇਆ ਵੀ ਤੁਸੀਂ ਰਲੇ ਹੋਏ ਹੋ। ਪਰ ਗੱਲ ਇਹ ਹੈ ਕਿ ਜਿਹੜੀ ਦੁਖਦਾਈ ਗੱਲ ਹੈ ਸੁਖਵਿੰਦਰ ਜੀ, ਉਹ ਸਭ ਤੋਂ ਵੱਡੀ ਇਹ ਹੈ ਕਿ ਇਹ ਚੀਜ਼ਾਂ ਨੂੰ ਹੌਲੀ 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 ਨੋਰਮਲਾਈਜ਼ ਕੀਤਾ ਜਾ ਰਿਹਾ। ਹੁਣ ਤੁਸੀਂ ਦੇਖੋ ਨਾ, ਜਿਹੜੀ ਮਾਮੂਲੀ ਗੱਲ ਦੇ ਉੱਪਰ ਕਰਪਸ਼ਨ ਰੜਕਦੀ ਸੀ ਲੋਕਾਂ ਨੂੰ, ਜਦੋਂ ਕਿਸੇ ਨੂੰ ਇਹ ਲੱਗਦਾ ਸੀ ਕਿ ਇਹਦੇ ਉੱਪਰ ਉਂਗਲੀ ਉੱਠ ਗਈ ਹੈ, ਮਤਲਬ ਇਹਨੇ ਜੀ ਟੈਂਡਰ ਗਲਤ ਪਾ ਦਿੱਤਾ, ਉਹਦੇ 'ਚ ਕਾਰ ਦੀ ਜਗ੍ਹਾ ਸਕੂਟਰ ਲਿਖਤਾ ਜਿਵੇਂ ਆਸ਼ੂ ਦਾ ਸੀ। ਹੁਣ ਤਾਂ ਗੱਲਾਂ ਬਹੁਤ ਅੱਗੇ ਪਹੁੰਚ ਗਈਆਂ ਨੇ। ਉਹ ਤਾਂ ਹੁਣ ਸਾਰਾ ਕੁਝ ਪਰਚੂਨ ਦੀ ਮਤਲਬ ਕਰਪਸ਼ਨ ਲੱਗਣ ਲੱਗ ਗਈ, ਜਿੰਨੀ ਥੋਕ ਲੈਵਲ 'ਤੇ ਹੁਣ ਕੰਮ ਚੱਲ ਰਿਹਾ। ਪਰ ਜੋ ਬਦਨਾਮੀ ਕਹਿ ਲਓ, ਜੋ ਤਰੀਕੇ ਕਹਿ ਲਓ, ਜਾਂ ਜਿਹੜੇ ਦੋਸ਼ ਪਰਿਵਾਰਾਂ ਤੱਕ ਜਿਹੜੇ ਪਹੁੰਚ ਗਏ ਨੇ, ਪਰ ਉਹਨੂੰ ਚੁੱਪ ਕਰਕੇ ਹਜਮ ਕਰੀ ਫਿਰਦੇ ਨੇ। ਮਤਲਬ ਇਹ ਹੈ ਕਿ ਆਮ ਲੋਕ ਨੇ ਜਿਹੜੇ, ਉਹਨਾਂ ਨੂੰ ਇੱਦਾਂ ਲੱਗਣ ਲੱਗ ਗਿਆ ਕਿ ਇਹ ਤਾਂ ਹੁੰਦਾ ਹੀ ਹੁੰਦਾ ਜਿਵੇਂ, ਵੀ ਸਭ ਚਲਤਾ ਹੈ ਜਿਵੇਂ। ਇਹ ਨੋਰਮਲਾਈਜ਼ ਕਰ ਰਹੇ ਨੇ ਕਰਪਸ਼ਨ ਨੂੰ, ਬਦਨਾਮੀ ਨੂੰ, ਇਸ ਤਰ੍ਹਾਂ ਦੇ ਕਲੇਸ਼ ਨੂੰ, ਪਬਲਿਕ ਲਾਈਫ ਦੇ ਵਿੱਚ ਡੀਗ੍ਰੇਡੇਸ਼ਨ। ਇਹਦੇ ਸਿੱਟੇ ਬੜੇ ਗੰਭੀਰ ਨਿਕਲਣਗੇ ਲੋਕਾਂ ਦੇ ਵਿੱਚ। ਜਿਸ ਤਰ੍ਹਾਂ ਦੀ ਕਹਿ ਲਓ ਇੱਕ ਕਿਸਮ ਦੇ ਨਾਲ ਪਹਿਲਾਂ ਹੀ ਬੇਚੈਨੀ ਬਹੁਤ ਜ਼ਿਆਦਾ ਹੈ, ਲੋਕ ਪਹਿਲਾਂ ਹੀ ਭਰੋਸਾ ਨਹੀਂ ਕਰਦੇ ਸਿਆਸਤਦਾਨਾਂ ਦੇ ਉੱਪਰ, ਮਤਲਬ ਇਹਦੇ ਨਾਲ ਹੋਰ ਗਿਰਾਵਟ ਆਊਗੀ।
ਬਿਲਕੁਲ, ਚਲੋ ਦੇਖਦੇ ਹਾਂ ਕਿ ਹੁਣ ਇਹਦੇ ਵਿੱਚ ਕੀ ਨਿਕਲਦਾ, ਪਰ ਮੁੱਖ ਮੰਤਰੀ ਸਾਹਿਬ ਦਾ ਉੱਥੇ ਨਾ ਪਹੁੰਚਣਾ ਇਹ ਗੱਲਾਂ ਬਹੁਤ ਮਤਲਬ ਸਵਾਲ ਸਰ ਖੜੇ ਕਰਦਾ ਹੈ। ਬੇਸ਼ੱਕ ਕ੍ਰੈਡੀਬਿਲਿਟੀ ਬਹੁਤੀ ਜਿਹੜੀ ਆਪਣੀ ਉਹਨਾਂ ਦੀ ਵੀ ਨਹੀਂ ਹੈਗੀ ਸ਼ੀਤਲ ਅੰਗੁਰਾਲ ਦੀ, ਪਰ ਇਸ ਤਰੀਕੇ ਨਾਲ ਇਹੋ ਜਿਹੇ ਬੰਦੇ ਤੋਂ ਵੀ ਇਸ ਤਰੀਕੇ ਨਾਲ ਨਿੱਸਲ ਹੋ ਕੇ ਬਹਿ ਜਾਣਾ Bhagwant Maan ਨੂੰ ਇਹ ਸ਼ੋਭਾ ਨਹੀਂ ਦਿੰਦਾ। ਸਾਵੇਂ ਕਹਿੰਦੇ ਵੀ ਜਿਹੋ ਜਿਹੀ ਪਿੱਚ ਤੇ ਮੇਰੇ ਨਾਲ ਖੇਡੋਗੇ ਮੈਂ ਤਾਂ ਉਵੇਂ ਹੀ ਖੇਡੂੰਗਾ, ਇਹੋ ਜਿਹੀਆਂ ਗੱਲਾਂ ਕਰਨ ਵਾਲੇ Bhagwant Maan, ਹਰੇਕ ਬੇਕਾਰ ਤੋਂ ਬੇਕਾਰ ਗੱਲ ਦਾ ਜਵਾਬ ਦੇਣ ਵਾਲੇ Bhagwant Maan ਸਹੀ ਗੱਲ ਦਾ ਤਾਂ ਭਲਾ ਨਾ ਦੇਣ, ਬੇਕਾਰ ਤੋਂ ਬੇਕਾਰ ਗੱਲ ਦਾ ਜਵਾਬ ਉਹਨਾਂ ਨੇ ਦੇਣਾ ਹੀ ਦੇਣਾ ਹੁੰਦਾ, ਕਿਉਂਕਿ ਉਸ ਲੈਵਲ ਤੱਕ ਫਿਰ ਉਹ ਚਲੇ ਜਾਂਦੇ ਆ। ਵਧੀਆ ਲੈਵਲ ਤੇ ਮੇਰੇ ਖਿਆਲ 'ਚ ਉਹਨਾਂ ਤੋਂ ਜਾ ਨਹੀਂ ਹੁੰਦਾ ਤੇ ਉਸ ਲੈਵਲ ਤੇ ਤਾਂ ਉਹ ਚਲੇ ਜਾਂਦੇ ਆ, ਪਰ ਇਸ ਲੈਵਲ ਤੇ ਜਾ ਕੇ ਜਵਾਬ ਨਹੀਂ ਦੇਣਾ ਸਵਾਲ ਤਾਂ ਖੜੇ ਕਰਦਾ ਹੀ ਹੈ ਡਾਕਟਰ ਸਾਹਿਬ।
ਬਿਲਕੁਲ ਜੀ ਬਿਲਕੁਲ। ਦੇਖੋ ਗੱਲ ਇਹ ਹੈ ਵੀ ਸਮੇਂ ਦਾ ਗੇੜ ਹੁੰਦਾ ਹੈ, ਬੰਦੇ ਨੂੰ ਕਹਿੰਦੇ ਨੇ ਵੀ ਉੱਚਾ ਬੋਲ ਨਾ ਬੋਲੀਏ ਕਰਤਾਰੋਂ ਡਰੀਏ। ਜਪਜੀ ਸਾਹਿਬ ਦੇ ਵਿੱਚ ਗੁਰੂ ਨਾਨਕ ਦੇਵ ਜੀ ਨੇ ਲਿਖਿਆ ਹੈ ਕਿ ਕੀਟਾਂ ਅੰਦਰ ਕੀਟ ਕਰ ਦੋਸ਼ੀ ਦੋਸ਼ ਧਰੇ।
ਇਹ ਹਾਲਾਤ ਉਹ ਹੋਈ ਹੋਈ ਹੈ ਹੁਣ ਵੀ ਜਿਹੜੇ ਦੋਸ਼ੀ ਨੇ, ਤੁਸੀਂ ਉਹ ਤੁਹਾਡੇ ਤੇ ਦੋਸ਼ ਲਾਉਂਦੇ, ਤੁਸੀਂ ਉਹਨਾਂ ਨੂੰ ਵੀ ਜਵਾਬ ਦੇਣ ਜੋਗੇ ਨਹੀਂ ਹੋ। ਮਤਲਬ ਧਮਕੀਆਂ ਠੀਕ ਹੈ ਕਿ ਉਹ ਆਪਣੇ ਕਰਿਆ ਭੁਗਤਣਗੇ, ਜੇ ਹੋਊਗਾ ਉਹ ਹੋਊਗਾ, ਪਰ ਜੋ ਗੱਲਾਂ ਉਠਾ ਰਹੇ ਨੇ, ਜਿਹੜੀਆਂ ਉਹ ਕੋਲ ਲੈ ਕੇ ਫਿਰ ਰਹੇ ਨੇ ਕਿ ਜੀ ਮੇਰੀ ਪੈਨ ਡਰਾਈਵ ਦੇ ਵਿੱਚ ਸਭ ਕੁਛ ਹੈ, ਮਤਲਬ ਖਾਸ ਕਰਕੇ ਉਹ ਪਰਿਵਾਰ ਤੱਕ ਜਿਹੜਾ ਪਹੁੰਚੇ ਹੋਏ ਨੇ, ਔਰ ਉਹਦੇ ਬਾਰੇ ਬੋਲਣਾ ਨਾ, ਉੱਥੇ ਉਹ ਕੁਰਸੀ ਲਾ ਕੇ ਉਹਦਾ ਬਹਿ ਜਾਣਾ ਤੇ ਉੱਥੇ ਜਾਣਾ ਨਾ, ਔਰ ਉਹਨੇ ਇੱਥੋਂ ਤੱਕ ਕਿਹਾ ਕਿ ਮੈਨੂੰ ਮਾਰਨ ਦੀਆਂ ਧਮਕੀਆਂ ਮਿਲ ਰਹੀਆਂ ਨੇ, ਮੇਰੇ ਪਰਿਵਾਰ ਨੂੰ ਖਤਮ ਕਰਨ ਦੀਆਂ ਧਮਕੀਆਂ ਮਿਲ ਰਹੀਆਂ ਨੇ। ਮਤਲਬ ਇੱਕ ਪਬਲਿਕ ਲਾਈਫ ਦੇ ਵਿੱਚ ਜਿਹੜਾ ਰੰਗਲਾ ਪੰਜਾਬ ਬਣਾਉਣ ਦਾ ਵਾਅਦਾ ਕਰਕੇ ਆਏ ਸੀ, ਜਿਹੜੇ ਸਾਫ਼ ਸੁਥਰੇ ਸਾਈਕਲਾਂ 'ਤੇ ਸੋਹਾਂ ਚੱਕਣ ਗਏ ਸੀ, ਜਿਹੜੇ ਕਹਿੰਦੇ ਸੀ ਅਸੀਂ ਤਾਂ ਆਮ ਆਦਮੀ ਹਾਂ ਜੀ, ਅਸੀਂ ਤਾਂ ਲਾਈਨ 'ਚ ਖੜ੍ਹ ਕੇ ਸਿਲੰਡਰ ਲਿਆ ਕਰਾਂਗੇ। ਮਤਲਬ ਤੁਸੀਂ ਉਹਨਾਂ ਦੀ ਦਸ਼ਾ ਦੇਖੋ ਨਾ ਕਿ ਜਿੱਥੇ ਘਰ ਖਰੀਦਦੇ ਨੇ ਜਾਂ ਘਰ ਕਿਰਾਏ 'ਤੇ ਲੈਂਦੇ ਨੇ, ਆਲੇ ਦੁਆਲੇ ਜਿਹੜੇ ਟਾਵਰ ਨੇ ਉਹ ਮਤਲਬ ਪ੍ਰੋਟੈਸਟਰਸ ਦੇ ਨਾਲ ਭਰ ਜਾਂਦੇ ਨੇ, ਚਾਹੇ ਉਹ ਮੁਲਾਜ਼ਮ ਕਿਸੇ ਮਹਿਕਮੇ ਦੇ ਹੋਣ। ਮਤਲਬ ਥੋੜ੍ਹੀ ਦੇਰ 'ਚ ਹੀ ਮਤਲਬ ਕਿੱਥੇ ਕਿੱਥੇ ਤੱਕ ਲੈ ਗਏ ਨੇ ਪੰਜਾਬ ਨੂੰ। ਸੋ ਮੇਰਾ ਖਿਆਲ ਇਹ ਹੈ ਕਿ ਜੇ ਨਹੀਂ ਸਮਰੱਥਾ, ਜੇ ਮੋਰਲ ਕਪੈਸਿਟੀ ਨਹੀਂ ਹੈ ਤਾਂ ਛੱਡ ਦੇਣਾ ਚਾਹੀਦਾ ਹੁੰਦਾ। ਮਤਲਬ ਸਾਰੀ ਉਮਰ ਇਹਨਾਂ ਨੇ ਬਾਕੀ ਲੋਕਾਂ ਦੀ ਬਦਨਾਮੀ ਕਰੀ, ਉਹਨਾਂ ਦੇ ਨੁਕਸ ਕੱਢੇ, ਜਦੋਂ ਹੁਣ ਆਪਣੀ ਵਾਰੀ ਆਈ ਹੈ ਹੁਣ ਬੋਲਣ ਉੱਥੇ ਜਾਂਦੇ ਚੌਂਕ ਦੇ ਵਿੱਚ ਕੁਰਸੀ 'ਤੇ ਬੈਠ ਕੇ ਉਹਨੂੰ ਕਹਿੰਦੇ ਵੀ ਲਿਆ ਦਿਖਾ ਕੀ ਹੈ ਤੇਰੇ ਕੋਲ, ਸਾਰੀ ਦੁਨੀਆ ਨੂੰ ਦਿਖਾ ਦਿੰਦੇ ਟੀਵੀ ਲਾ ਕੇ। ਪਰ ਹੈ ਨਹੀਂ ਉਹ ਗੱਲ। ਉਹ ਤਾਂ ਮਤਲਬ ਇਹ ਹੈ ਵੀ ਚੰਡੀਗੜ੍ਹ ਦੇ ਸਪੈਲਿੰਗ ਬਦਲਣ ਜੋਗੇ ਹੀ ਨੇ, ਇਹ ਤੋਂ ਅੱਗੇ CM ਦੀ ਸ਼ਕਤੀ ਨਹੀਂ।
ਚਲੋ ਦੇਖਦੇ ਹਾਂ ਕਿ ਮੁੱਖ ਮੰਤਰੀ ਸਾਹਿਬ ਇਹ ਤੇ ਹੁਣ ਜਿਹੜਾ ਉਹ ਕੀ ਕਰਦੇ ਆ, ਪਰ ਸਵਾਲ ਜ਼ਰੂਰ ਇਹ ਤੇ ਖੜੇ ਹੋ ਗਏ ਆ ਡਾਕਟਰ ਸਾਹਿਬ। ਚਲੋ ਅਗਲੀ ਖਬਰ ਲੈ ਲੈਂਦੇ ਆ। ਅਕਾਲੀ ਦਲ ਦੇ ਕਲੇਸ਼ ਦੇ ਵਿਚਕਾਰ bikram singh majithia ਹੋਰਾਂ ਦੀ ਚੁੱਪੀ ਜਿਹੜੀ ਆ ਉਹ ਬਹੁਤ ਥਾਈਂ ਰੜਕ ਰਹੀ ਸੀ ਕਿ bikram singh majithia ਚੁੱਪ ਕਿਉਂ ਨੇ, bikram singh majithia ਕਿੱਧਰਲੇ ਪਾਸੇ ਨੇ, ਬਾਗੀਆਂ ਵਾਲੇ ਪਾਸੇ ਨੇ ਜਾਂ sukhbir singh badal ਹੋਰਾਂ ਵਾਲੇ ਪਾਸੇ ਨੇ। ਹੁਣ ਆਖਰਕਾਰ bikram singh majithia ਹੋਰਾਂ ਨੇ ਚੁੱਪੀ ਤੋੜਤੀ ਹੈ ਔਰ ਉਹਨਾਂ ਨੇ ਬੜੀਆਂ ਗੱਲਾਂ ਕਹੀਆਂ। ਹਾਲਾਂਕਿ bikram singh majithia ਫੇਰ ਉਹੀ ਗੱਲ ਕਰਦੇ ਨੇ ਕਿ ਭਾਈ ਬਾਗੀਆਂ ਨੂੰ ਵੀ ਸਾਰਿਆਂ ਨੂੰ ਇਹ ਗੱਲਾਂ ਕਰਨ ਦੀ ਲੋੜ ਨਹੀਂ ਗੀ ਕਿ ਆਪਾਂ ਵਿਰੋਧੀਆਂ ਦੀ ਸਾਜ਼ਿਸ਼ ਦਾ ਹਿੱਸਾ ਬਣੀਏ, ਆਪਾਂ ਸਾਰੇ ਜਣੇ ਇਕੱਠੇ ਹੋਈਏ, ਇਕੱਠੇ ਹੋ ਕੇ ਅਕਾਲੀ ਦਲ ਨੂੰ ਦੁਬਾਰਾ ਤਕੜੇ ਕਰੀਏ। ਔਰ ਉਹਨਾਂ ਨੇ ਆਪਣਾ ਵੀ ਇਹ ਗੱਲਾਂ ਕਹਿਤੀਆਂ ਨੇ। ਬਹੁਤੇ ਗੱਲੇ ਬੰਦੇ ਕਹਿੰਦੇ ਸੀ ਵੀ ਸੁਖਬੀਰ ਨਾਲ ਬਣਦੀ ਨਹੀਂ ਤੇ ਉਹ ਵੀ ਅਕਾਲੀ ਦਲ ਛੱਡ ਕੇ ਕਿਸੇ ਹੋਰ ਪਾਸੇ ਜਾ ਸਕਦੇ ਆ। ਉਹਨਾਂ ਨੇ ਆਪਣੀ ਵੀ ਗੱਲ ਕਲੀਅਰ ਕਰ ਦਿੱਤੀ ਹੈ, ਕਹਿੰਦੇ ਮੈਂ ਦਲ ਬਦਲੂਆ ਜੋ ਨਹੀਂ ਆ, ਮੈਂ ਵਫਾਦਾਰ ਆ, ਮੈਂ ਸਟੈਂਡ ਦਾ ਪੱਕਾ, ਜਿੱਥੇ ਹੈਗਾ ਤੇ ਮੈਂ ਉੱਥੇ ਹੀ ਰਹਿਣਾ। ਪਰ ਉਹਨਾਂ ਨੇ ਜਿਹੜੀ ਇਹ ਗੱਲ ਕਹਿਤੀ ਹੈ ਨਾ ਵੀ ਸਾਰੇ ਇਕੱਠੇ ਹੋ ਕੇ ਚੱਲੀਏ, ਇਹ ਕਿਤੇ ਨਾ ਕਿਤੇ ਇੰਜ ਨਹੀਂ ਲੱਗ ਰਿਹਾ ਕਿ bikram singh majithia ਸਾਹਿਬ ਇਹ ਹੀ ਮੈਨੂੰ ਲੱਗਦਾ ਸੈੱਟ ਕਰ ਸਕਣਗੇ ਅਕਾਲੀ ਦਲ ਦੇ ਕਲੇਸ਼, ਇੱਕ ਭੂਮਿਕਾ ਨਿਭਾ ਸਕਦੇ ਆ।
ਦੇਖੋ ਸੁਖਵਿੰਦਰ ਜੀ, ਗੱਲ ਇਹ ਹੈ, ਪਿਛਲੇ ਦਿਨੀ ਜਥੇਦਾਰ ਹਰਪ੍ਰੀਤ ਸਿੰਘ ਨੇ ਜਿਹੜੇ, ਉਹਨਾਂ ਨੂੰ ਵੀ ਇਹ ਪੁੱਛਿਆ ਗਿਆ ਸੀ, ਉਹਨਾਂ ਨੇ ਵੀ ਕਿਹਾ ਸੀ ਵੀ ਸਾਰੇ ਇਕੱਠੇ ਹੋ ਕੇ ਚੱਲਣ ਤਾਂ ਚੰਗੀ ਗੱਲ ਹੈ। ਅੱਛਾ, ਇਹ ਸਾਰੇ ਜਿਹੜਾ ਵੀ ਕੋਈ ਅਕਾਲੀ ਦਲ ਦਾ ਜਾਂ ਪੰਥਕ ਹਮਦਰਦ ਹੈ ਉਹੀ ਚਾਹੁੰਦਾ ਹੈ ਕਿ ਫੁੱਟ ਨਹੀਂ ਪੈਣੀ ਚਾਹੀਦੀ, ਫੁੱਟ ਨਾਲ ਸ਼ਕਤੀ ਘੱਟ ਜਾਂਦੀ ਹੈ, ਰਲ ਮਿਲ ਕੇ ਇਕੱਠੇ ਚੱਲਣਾ ਚਾਹੀਦਾ ਹੈ। ਪਰ ਮੈਨੂੰ ਐਂ ਲੱਗ ਰਿਹਾ ਹੈ ਕਿ ਹੁਣ ਪੋਜੀਸ਼ਨ ਇਹ ਹੈ ਕਿ sukhbir singh badal ਦੀ ਜਿਹੜੀ ਸਿਆਸਤ ਹੈ ਉਹ ਜਥੇਬੰਦੀ ਦੇ ਉੱਪਰ, ਆਰਗੇਨਾਈਜੇਸ਼ਨ 'ਤੇ ਉਹਦਾ ਕਬਜ਼ਾ ਪੂਰਾ ਹੈ, ਦਿੱਲੀ ਵਾਲੇ ਹੋਰ ਸਾਰੇ ਚਾਰੇ ਪਾਸਿਆਂ ਤੋਂ ਹਮਾਇਤ ਮਿਲ ਰਹੀ ਹੈ। ਜਿਹੜੇ ਬਾਗੀ ਨੇ ਉਹਨਾਂ ਕੋਲ ਮੋਰਲ ਸਟਾਂਸ ਉਹਨਾਂ ਨੇ ਇੱਕ ਲੈ ਲਿਆ ਕਿ ਸਾਤੋਂ ਜੀ ਗਲਤੀਆਂ ਹੋਈਆਂ ਨੇ, ਅਸੀਂ ਉਹਦੀ ਮਾਫੀ ਮੰਗ ਰਹੇ ਹਾਂ, ਸਾਨੂੰ ਸਜ਼ਾ ਵੀ ਦਿਓ, ਪਰ ਵੱਡੀ ਗਲਤੀ ਜਿਹੜਾ ਮੇਜਰ ਸ਼ੇਅਰ ਹੈ ਉਹ ਬਾਦਲ ਪਰਿਵਾਰ ਦਾ ਸੁਖਬੀਰ ਸਿੰਘ ਬਾਦਲ ਜੀ ਦੀ ਅਗਵਾਈ ਦੇ ਵਿੱਚ ਸੀਗਾ। ਮਜੀਠੀਆ ਸਾਹਿਬ ਇਹਦੇ 'ਚ ਖਾਮੋਸ਼ ਸੀ, ਸਾਰਿਆਂ ਨੂੰ ਹੈਰਾਨੀ ਹੁੰਦੀ ਸੀ ਕਿ ਇਹ ਚੱਕਰ ਕੀ ਹੈ, ਗੱਲ ਕੀ ਹੈ ਅਸਲ ਦੇ ਵਿੱਚ। ਹੁਣ ਉਹਨਾਂ ਨੇ ਚੁੱਪੀ ਖੋਲ੍ਹੀ ਹੈ, ਪਰ ਉਹ ਅੱਧੀ ਕੇ ਖੋਲ੍ਹੀ ਹੈ, ਮੈਂ ਤੁਹਾਨੂੰ ਦੱਸਾਂ। ਉਹ ਠੀਕ ਹੈ, ਉਹਨਾਂ ਨੇ ਕਿਹਾ ਕਿ ਮੈਂ ਨਾਲ ਹਾਂ, ਜਿੱਥੇ ਖੜ੍ਹਾ ਮੈਂ ਉੱਥੇ ਖੜ੍ਹਾ ਹੀ ਹਾਂ, ਪਰ ਦੂਜੇ ਧੜੇ ਦੇ ਵਿੱਚ ਜਿਹੜਾ ਬਾਗੀ ਧੜਾ ਹੈ ਉਹਦੇ 'ਚ ਉਹਨਾਂ ਦੀ ਕਾਫੀ ਚੰਗੀ ਪੈਠ ਹੈ। ਸੁਖਬੀਰ ਬਾਦਲ ਦੇ ਮੁਕਾਬਲੇ ਉਹਨਾਂ ਨੂੰ ਐਕਸੈਪਟੇਬਲ ਨੇ ਉਹ, ਪਰ ਪ੍ਰੈਕਟੀਕਲ ਪੋਲੀਟੀਸ਼ੀਅਨ ਵੀ ਨੇ ਇੱਕ ਹੱਦ ਦੇ ਉੱਪਰ। ਉਹ ਮੈਨੂੰ ਲੱਗਦਾ ਸੁਖਬੀਰ ਬਾਦਲ ਦੇ ਲਈ ਬੇਸ਼ੱਕ ਉਹ ਜਿੰਨਾ ਮਰਜ਼ੀ ਕਹੀ ਜਾਣ, ਉਹ ਮੇਰਾ ਖਿਆਲ ਹੈ ਉਹਨਾਂ ਦੀ ਚੁੱਪੀ ਹੈ ਜਿਹੜੀ ਉਹ ਜ਼ਿਆਦਾ ਖਤਰਨਾਕ ਮੈਨੂੰ ਲੱਗ ਰਹੀ ਹੈ। ਪਿੰਡਾਂ 'ਚ ਤੁਸੀਂ ਦੇਖਿਆ ਹੋਣਾ ਕਈ ਵਾਰ ਨਾ ਜਦੋਂ ਲੜਾਈ ਹੋ ਜਾਂਦੀ ਹੈ ਨਾ, ਕਈ ਬੰਦੇ ਵਿੱਚ ਇਹੋ ਜਿਹੇ ਹੁੰਦੇ ਨੇ ਛਡਾਉਣ ਵਾਲੇ, ਉਹ ਇੱਕ ਦੀਆਂ ਬਾਹਾਂ ਫੜ ਲੈਂਦੇ ਨੇ, ਉਹਨੂੰ ਕਹਿੰਦੇ ਤੂੰ ਤਾਂ ਸ਼ਰੀਫ ਹੈ, ਤੂੰ ਤਾਂ ਸ਼ਰੀਫ ਹੈ, ਦੂਜੇ ਚਪੇੜਾਂ ਲਾ ਜਾਂਦੇ ਨੇ। ਮੇਰਾ ਖਿਆਲ ਹੈ ਉਸ ਤਰ੍ਹਾਂ ਦੀ ਸਿਆਸਤ ਲੱਗ ਰਹੀ ਹੈ। ਉਹ ਕੰਪਰੋਮਾਈਜ਼ਿੰਗ ਕੈਂਡੀਡੇਟ ਬਣ ਸਕਦੇ, ਮਤਲਬ ਉਹ ਉਹਨਾਂ ਨੇ ਲੈਜੀਟੀਮਾਈਜ਼ ਨਹੀਂ ਕੀਤਾ ਸੁਖਬੀਰ ਬਾਦਲ।
ਇੱਕ ਗੱਲ ਇਹ ਵੀ ਹੈ ਨਾ, bikram singh majithia ਹੋਰਾਂ ਦਾ ਸਭ ਤੋਂ ਵੱਡਾ ਧੜਾ ਜੇ ਆਪਾਂ ਦੇਖੀਏ, bikram singh majithia ਹੋਰਾਂ ਦਾ ਹੀ ਸਭ ਤੋਂ ਵੱਡਾ ਧੜਾ ਇਸ ਵਕਤ ਅਕਾਲੀ ਦਲ ਦੇ ਵਿੱਚ, ਚਾਹੇ ਯੂਥ ਦੀ ਗੱਲ ਕਰ ਲਈਏ, ਚਾਹੇ ਸੋਈ ਦੀ ਗੱਲ ਕਰ ਲਈਏ, ਚਾਹੇ ਆਮ ਅਕਾਲੀ ਦਲ ਦੀ ਵੀ ਗੱਲ ਕਰ ਲਈਏ, ਉਹਨਾਂ ਨਾਲ ਲੋਕ ਜ਼ਿਆਦਾ ਜੁੜੇ ਆ ਬਜਾਏ ਬਾਗੀਆਂ ਦੇ, ਬਜਾਏ ਦੂਜੇ ਧੜੇ ਦੇ। bikram singh majithia ਨਾਲ ਪਰਸਨਲੀ ਜ਼ਿਆਦਾ ਲੋਕ ਜੁੜੇ ਮੈਨੂੰ ਲੱਗਦਾ।
ਉਹਦੇ ਕੁਝ ਕਾਰਨ ਨੇ ਸੁਖਵਿੰਦਰ ਜੀ। ਦੇਖੋ, ਇੱਕ ਤਾਂ ਇਹ ਹੈ ਕਿ ਉਹਦਾ ਜਿਹੜਾ ਸਟਾਈਲ ਆਫ ਫੰਕਸ਼ਨਿੰਗ ਹੈ ਨਾ bikram singh majithia ਦਾ, ਪੋਲੀਟੀਸ਼ੀਅਨ ਵਾਲਾ ਹੈ, ਸੁਖਬੀਰ ਦਾ ਪੋਲੀਟੀਸ਼ੀਅਨਾਂ ਵਾਲਾ ਘੱਟ ਹੈ, ਮੈਨੇਜਰ ਵਾਲਾ ਜ਼ਿਆਦਾ ਹੈ। ਦੂਜੀ ਚੀਜ਼ ਇਹ ਹੈ ਕਿ ਉਹ ਮੇਰਾ ਖਿਆਲ ਹੈ ਸੁਖਬੀਰ ਦੇ ਨਾਲੋਂ ਜ਼ਿਆਦਾ ਫੈਮਿਲੀ ਦੇ ਤੌਰ 'ਤੇ ਵੀ ਕਹਿ ਲਓ, ਸਿਆਸਤ ਉਹਨਾਂ ਦੇ ਹੱਡਾਂ ਦੇ ਵਿੱਚ ਹੈ, ਐਕਸੈਪਟੇਬਿਲਟੀ ਵੀ ਉਹਨਾਂ ਦੀ ਹੈ, ਜਿਹੜੇ ਵਿਰੋਧੀ ਨੇ ਉਹਨਾਂ ਨਾਲ ਵੀ ਉਹਨਾਂ ਦੇ ਤਾਲਮੇਲ ਹੈ ਜਿਹੜਾ ਉਹ ਸੁਖਬੀਰ ਦੇ ਨਾਲੋਂ ਬੈਟਰ ਹੈ। ਉਹਦਾ ਕਾਰਨ ਇੱਕ ਵੱਡਾ ਇਹ ਵੀ ਹੈ ਕਿ ਸਿੱਧੇ ਤੌਰ 'ਤੇ ਪਾਵਰ ਨਹੀਂ ਸੀ ਉਹ ਚਲਾਉਂਦੇ ਸਿੱਧੇ ਤੌਰ 'ਤੇ, ਕਿਉਂਕਿ ਸੁਖਬੀਰ ਬਾਦਲ ਪਾਵਰ ਚਲਾਉਂਦੇ ਸੀ, ਜਿਹੜਾ ਪਾਵਰ ਦੇ ਵਿੱਚ ਬੈਠੂਗਾ ਉਹ ਫੈਸਲੇ ਵੀ ਲਊਗਾ, ਉਹ ਫੈਸਲੇ ਕਿਸੇ ਨੂੰ ਸੂਟ ਕਰਨਗੇ, ਕਿਸੇ ਨੂੰ ਨਹੀਂ ਕਰਨਗੇ, ਬੰਦੇ ਰੁੱਸਣਗੇ ਵੀ। ਤੇ ਸੁਖਬੀਰ ਸਿੰਘ ਬਾਦਲ ਦੇ ਵਿੱਚ ਰੁੱਸਿਆਂ ਨੂੰ ਮਨਾਉਣ ਦੀ ਕਲਾ ਨਹੀਂ ਹੈ, ਇਹ ਵੀ ਇੱਕ ਫਰਕ ਹੈ, ਰਸਾਉਣ ਦੀ ਕਲਾ ਜ਼ਿਆਦਾ ਹੈ। ਸੋ ਇਸ ਕਰਕੇ ਮੇਰਾ ਖਿਆਲ ਇਹ ਹੈ ਕਿ ਉਹ he can become a compromising candidate in the long run. ਪਰ ਗੱਲ ਇਹ ਹੈ ਕਿ ਅਜੇ ਉਹਨਾਂ ਦੀ ਚੁੱਪੀ ਹੈ ਜਿਹੜੀ, ਜਿੰਨਾ ਕੁ ਵੀ ਚਲੋ ਬੋਲੇ, ਮੈਂ ਸਮਝਦਾ ਚੰਗੀ ਗੱਲ ਹੈ।
ਇੱਕ ਗੱਲ ਇਹ ਵੀ ਹੈ ਡਾਕਟਰ ਸਾਹਿਬ, ਇੱਕ ਗੱਲ ਇਹ ਵੀ ਉਹਦੇ ਵਿੱਚ ਕਹੀ ਜਾਂਦੀ ਹੈ, ਬਹੁਤ ਸਾਰੇ ਲੋਕ ਸੋਚਦੇ ਆ ਕਿ bikram singh majithia ਦੇ ਉੱਪਰ ਇੱਕ ਦਾਗ ਜਿਹੜਾ ਉਹ ਡਰੱਗ ਦੇ ਤੌਰ ਤੇ ਜਿਹੜਾ ਲੱਗਿਆ, ਪਰ ਕਿਤੇ ਨਾ ਕਿਤੇ ਉਹਦੇ ਵਿੱਚ ਰੋਲ ਮੁੱਖ ਮੰਤਰੀ Bhagwant Maan ਦਾ ਇੱਕ ਅਹਿਮ ਰਿਹਾ।
ਕਿਉਂਕਿ
ਖੁਦ ਉਹਨਾਂ ਨੇ ਮਜੀਠੀਏ ਦੇ ਉੱਪਰ ਲੱਗਿਆ ਇਹ ਦਾਗ ਕਾਫੀ ਹੱਦ ਤੱਕ ਧੋ ਦਿੱਤਾ ਹੈ, ਚਾਹੇ ਉਹ bikram singh majithia ਹੋਣ, ਚਾਹੇ ਉਹ ਸੁਖਪਾਲ ਸਿੰਘ ਖਹਿਰਾ ਹੋਣ। ਜਿਸ ਤਰੀਕੇ ਉਹ ਦੋਵੇਂ ਜਣੇ ਲੜਾਈ ਸਰਕਾਰ ਦੇ ਖਿਲਾਫ ਲੜ ਰਹੇ ਆ ਤੇ ਜਿਸ ਤਰੀਕੇ ਦੇ ਨਾਲ ਹਰ ਵਸੀਲਾ ਉਹਨਾਂ ਨੇ ਵਰਤਿਆ Bhagwant Maan ਹੋਰਾਂ ਨੇ ਕਿ ਭਾਈ ਇਹਨਾਂ ਨੂੰ ਦੋਵਾਂ ਨੂੰ ਕਿਸੇ ਤਰੀਕੇ ਨਾਲ ਰਗੜੀਏ, ਤੇ ਲੱਭ ਉਹਨਾਂ ਨੂੰ ਕੁਝ ਨਹੀਂ ਰਿਹਾ। ਕਿਤੇ ਨਾ ਕਿਤੇ ਮਜੀਠੀਏ ਦਾ ਵੀ ਦਾਗ ਉਹਦੇ ਨਾਲ ਬਹੁਤ ਵੱਡੇ ਤਰੀਕੇ ਨਾਲ ਧੋਤਾ ਗਿਆ ਕਾਫੀ ਹੱਦ ਤੱਕ।
ਖੈਰ ਮਾਨ ਸਾਹਿਬ ਨੇ ਤਾਂ ਬੜਿਆਂ ਦੇ ਦਾਗ ਧੋਤੇ ਨੇ, ਉਹ ਤਾਂ ਸੁੱਖ ਵਿਲਾਸ ਵੀ ਉਹਨਾਂ ਨੇ ਤਾਂ ਜਾਣਾ ਸੀਗਾ ਲੈ ਕੇ ਆਪਣੀ JCB। ਉਹਨਾਂ ਨੇ ਤਾਂ ਬੇਸਿਕਲੀ ਜਿਹੜੇ ਸੱਚੀ ਮੁੱਚੀ ਜਿਹੜੇ ਗਲਤ ਕੰਮ ਕੀਤੇ ਵੀ ਹੋਏ ਨੇ ਲੋਕਾਂ ਨੇ, ਉਹਨਾਂ ਨੂੰ ਵੀ ਸਾਫ਼ ਕਰਤਾ। ਉਹ ਹੁੰਦਾ ਨਾ ਮਤਲਬ ਝੂਠੀ ਜਿਹੀ ਇਨਕੁਆਇਰੀ ਕਰਕੇ, ਮਤਲਬ ਬੰਦੇ ਨੇ ਕਤਲ ਕੀਤਾ ਹੋਵੇ, ਤੁਸੀਂ ਮੁਰਗੀ ਚੋਰੀ ਦਾ ਉਹਦੇ 'ਤੇ ਕੇਸ ਦਰਜ ਕਰਕੇ ਮਤਲਬ ਉਹਨੂੰ ਅੰਦਰ ਕਰ ਦਿਓ।
ਹੂੰ
ਇਹ ਉੱਦਾਂ ਦੇ ਕੰਮ ਇਹਨਾਂ ਨੇ ਕਰੇ ਨੇ ਬਹੁਤ ਸਾਰੇ। ਮਤਲਬ ਇਹ ਤਾਂ ਨਹੀਂ ਹੈ ਕਿ ਸਾਰੇ ਬਰੀ ਹੋ ਜਾਂਦੇ ਨੇ, ਸਾਰਾ ਕੁਝ ਠੀਕ ਹੋ ਜਾਂਦਾ। ਪਰ ਜੇ ਆਪਾਂ ਸਿਆਸਤ ਦੇ ਤੌਰ 'ਤੇ ਦੇਖੀਏ, ਜਿਸ ਤਰ੍ਹਾਂ ਦੋ ਧੜੇ ਬਣ ਗਏ ਅਕਾਲੀ ਦਲ ਦੇ ਵਿੱਚ, ਵਿੱਚ ਵਿਚਾਲੇ ਵਾਲਾ ਕੋਈ ਸਿਆਣੀ ਗੱਲ ਕਰਨ ਵਾਲਾ ਕੋਈ ਨਹੀਂ ਸੀ। ਸੋ ਮੇਰਾ ਖਿਆਲ ਹੈ ਜਿੰਨਾ ਕੁ ਉਹਨਾਂ ਨੇ ਬਿਆਨ ਦਿੱਤਾ ਹੈ, ਉਹ ਘੱਟੋ ਘੱਟ ਬਲਦੀ 'ਤੇ ਤੇਲ ਪਾਉਣ ਵਾਲਾ ਤਾਂ ਨਹੀਂ ਹੈ।
ਹੂੰ
ਘੱਟੋ ਘੱਟ ਉਹਨਾਂ ਨੇ ਕਿਹਾ ਕਿ ਚਲੋ ਸਾਰੇ ਰਲੋ ਤਾਂ ਸਹੀ, ਕੋਈ ਸਪੇਸ ਤਾਂ ਥੋੜ੍ਹੀ ਕ੍ਰੀਏਟ ਕਰੋ ਨਾ ਇੱਕ ਦੂਜੇ ਦੇ।
ਹੂੰ
ਔਰ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਦੇਖੋ, ਕੋਈ ਵੀ ਲੜਾਈ, ਕਹਿੰਦੇ ਹੁੰਦੇ ਨੇ ਅੱਗ ਵੀ ਲੜਾਈ ਵੀ ਬਹੁਤ ਲੰਬਾ ਸਮਾਂ ਨਹੀਂ ਚੱਲ ਸਕਦੀ।
ਹੂੰ
ਹੁਣ ਗਰਮ ਨੇ, ਟੈਂਪਰ ਵਧੇ ਹੋਏ ਨੇ, ਹੋਰ ਹੈ, ਥੋੜ੍ਹੀ ਦੇਰ ਤੱਕ ਹੌਲੀ ਹੌਲੀ ਬੰਦੇ ਠੰਡੇ ਹੋ ਜਾਂਦੇ ਨੇ, ਹੌਲੀ ਹੌਲੀ ਥਾਵਾਂ ਵੀ ਵਿੱਚੋਂ ਨਿਕਲ ਆਉਂਦੀਆਂ ਨੇ, ਵਿੱਚ ਵਿਚੋਲਗਿਰੀ ਵਾਲੇ ਵੀ ਨਿਕਲ ਆਉਂਦੇ ਨੇ ਬੰਦੇ।
ਹੂੰ ਹੂੰ
ਪਰ ਇਹ ਹੈ ਕਿ ਅਕਾਲੀ ਦਲ ਨੂੰ ਚਾਹੀਦਾ ਹੈ ਕਿ ਅੰਤਰ ਝਾਤ ਮਾਰਨ ਸਾਰੇ, ਆਪੋ ਆਪਣੀਆਂ ਗਲਤੀਆਂ ਨੂੰ ਦੇਖਦੇ ਹੋਏ। ਇੱਕ ਰੀਜਨਲ ਪਾਰਟੀ ਦਾ ਫੇਸ ਇਹਨਾਂ ਕੋਲ ਹੈਗਾ, ਉਹਨੂੰ ਇਹ ਠੀਕ ਤਰ੍ਹਾਂ ਸੰਭਾਲਣ। ਜੇ ਇਹਨਾਂ ਨੇ ਆਪੇ ਹੀ ਖੂਹ 'ਚ ਸੁੱਟਣਾ, ਉਹ ਵੱਖਰੀ ਗੱਲ ਹੈ, ਪਰ ਇਹ ਹੈ ਕਿ ਪੰਜਾਬ ਨੂੰ ਰੀਜਨਲ ਪਾਰਟੀ ਚਾਹੀਦੀ ਹੈ ਔਰ ਅਕਾਲੀ ਦਲ ਦਾ ਇਤਿਹਾਸਕ ਤੌਰ 'ਤੇ ਰੀਜਨਲ ਪਾਰਟੀ ਦਾ ਚੰਗਾ ਰੋਲ ਰਿਹਾ।
ਹੂੰ
ਗਲਤੀਆਂ ਬਹੁਤ ਹੋਈਆਂ ਨੇ, ਐਸੀ ਕੋਈ ਗੱਲ ਨਹੀਂ, ਹਰ ਇੱਕ ਤੋਂ ਹੀ ਹੁੰਦੀਆਂ ਨੇ ਦੁਨੀਆ 'ਚ, ਪਰ ਇਹ ਇਹਨਾਂ ਦਾ ਚੁਟਾਲਿਆਂ ਵਾਲਾ ਹਾਲ ਨਾ ਕਿਤੇ ਹੋ ਜਾਵੇ, ਕਿਉਂਕਿ ਉਹ ਵੀ ਪਾਰਟੀ ਬਹੁਤ ਤਕੜੀ ਹੁੰਦੀ ਸੀ ਦੇਵੀ ਲਾਲ ਦੇ ਟਾਈਮ, ਬੜਾ ਰੋਲ ਵੀ ਸੀ ਉਹਦਾ।
ਹੂੰ
ਉਹ ਵੀ ਇੱਕ ਪਰਿਵਾਰ ਦੇ ਵਿੱਚ ਕੇਂਦਰਿਤ ਹੋਣ ਕਰਕੇ ਹੌਲੀ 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 ਫਿਰ ਉਹ ਸੱਤਾ ਪ੍ਰਸਤ ਹੋ ਗਏ ਤੇ ਖਤਮ ਹੋ ਗਏ ਬਿਲਕੁਲ। ਸੋ ਉਹ ਜਿਹਾ ਹਸ਼ਰ ਨਹੀਂ ਹੋਣਾ ਚਾਹੀਦਾ ਮੇਰੇ ਖਿਆਲ ਦੇ ਵਿੱਚ।
ਹੂੰ
ਪਰ ਦੂਜਾ ਇਹ ਕਿ ਬਾਰਡਰ ਸਟੇਟ ਹੈ, ਬਹੁਤ ਸਾਰੇ ਮੁਲਕਾਂ ਦੀ, ਬਹੁਤ ਸਾਰੀਆਂ ਏਜੰਸੀਆਂ ਦੀ ਨਿਗਾਹ ਦੇ ਉੱਪਰ ਛੋਟੀ ਛੋਟੀ ਗੱਲ ਹੈ ਜਿਹੜੀ, ਉਹਨੂੰ ਮਤਲਬ ਵਿਚਾਰਿਆ ਜਾਂਦਾ ਹੈ। ਲੀਡਰਸ਼ਿਪ ਉਨੀ ਮੈਚੁਰ ਨਹੀਂ ਨਜ਼ਰ ਆ ਰਹੀ ਜਿੱਡੇ ਵੱਡੇ ਚੈਲੰਜ ਨੇ।
ਹੂੰ ਹੂੰ
ਸੋ ਇਹਨਾਂ ਨੂੰ ਰਲ ਮਿਲ ਕੇ ਮੇਰਾ ਖਿਆਲ ਇਹ ਹੈ ਕਿ ਇੱਕ ਦੂਜੇ 'ਤੇ ਹਮਲਿਆਂ ਦੀ ਬਜਾਏ ਸੱਚੀ ਮੁੱਚੀ ਮੰਨ ਲੈਣ ਜਿੰਨੀਆਂ ਗਲਤੀਆਂ ਹੋਈਆਂ ਨੇ। ਅਜੇ ਵੀ ਲੋਕ ਬੜੀ ਜਨਤਾ, ਕਹਿੰਦੇ ਹੁੰਦੇ ਨੇ ਜਨਤਾ ਜਨਾਰਦਨ ਬੜੇ ਵੱਡੇ ਦਿਲ ਵਾਲੀ ਹੁੰਦੀ ਹੈ, ਮਾਫ਼ ਵੀ ਕਰੀ ਜਾਂਦੇ ਨੇ। ਜੇ ਕਾਂਗਰਸ 84 ਤੋਂ ਬਾਅਦ ਪੰਜਾਬ 'ਚ ਜਿੱਤ ਸਕਦੀ ਹੈ ਦੋ ਵਾਰ, ਤਾਂ ਤੁਸੀਂ ਅੰਦਾਜ਼ਾ ਲਾ ਲਓ ਵੀ ਲੋਕਾਂ ਦੀ ਮਾਫ਼ ਕਰਨ ਦੀ ਕਪੈਸਿਟੀ ਵੀ ਬਹੁਤ ਜ਼ਿਆਦਾ ਹੈ, ਐਸੀ ਗੱਲ ਨਹੀਂ ਹੈ।
ਹੂੰ
ਪਰ ਗਲਤੀਆਂ ਮੰਨਣੀਆਂ ਜੈਨੂਅਨਲੀ ਪੈਣਗੀਆਂ।
ਬਿਲਕੁਲ। ਬਿਲਕੁਲ। ਚਲੋ ਸਰ, ਤੁਸੀਂ ਸਾਡੇ ਨਾਲ ਪ੍ਰੋਗਰਾਮ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਸੁਖਵਿੰਦਰ ਜੀ, ਸਰੋਤਿਆਂ ਦਾ, ਦਰਸ਼ਕਾਂ ਦਾ ਬਹੁਤ ਬਹੁਤ ਸ਼ੁਕਰੀਆ, thank you.
Rai son professor doctor Harvinder Singh Bhatti ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਤੇ ਗੱਲਬਾਤ ਕੀਤੀ ਗਈ ਹੈ। ਉਮੀਦ ਕਰਦੇ ਹਾਂ ਕਿ ਭੱਟੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।